ਚਾਰ ਸਿਲੰਡਰ ਇੰਜਣ ਹੋਲੈਂਡ ਦੇ ਆ ਦੋ ਕੁ ਸਾਲਾਂ ਤੋਂ, ਸਾਲ ਕਿਤੋਂ ਤਾਂ ਬਾਹਲਾ ਚੱਕਿਆ ਗਿਆ ਕੰਮ।
ਬਿਲਕੁਲ ਬਿਲਕੁਲ ਬਾਈ,
ਉਹ ਇੰਜਣ ਲੱਖ ਸਵਾ ਲੱਖ ਦੇ ਰੇਟ 'ਚ ਸੁਣੀਦਾ ਹੁੰਦਾ ਸੀ, ਲੱਖ ਸਵਾ ਲੱਖ ਵੀ ਕਹੀਦਾ ਸੀ ਯਾਰ ਇੰਨੇ ਦਾ ਇੰਜਣ।
ਸਹੀ ਗੱਲ ਹੈ ਜੀ।
ਹੁਣ ਭਾਜੀ ਤੁਸੀਂ ਮੰਨਣਾ ਨਹੀਂਗਾ ਵੀ ਉਹਦਾ ਕੋਈ ਰੇਟ ਹੀ ਨਹੀਂ ਹੈਗਾ।
ਠੀਕ ਹੈ ਜੀ।
ਜਾਂ ਗੇਅਰਾਂ ਦੇ ਤੋਰੇ ਆ, ਹੁਣ ਹੋਲਾ ਮਹੱਲਾ ਚੱਲਿਆ, ਜਾਂ ਗੇਅਰਾਂ ਦੇ ਤੋਰੇ ਲੋਕਾਂ ਦੇ ਵਧਾਏ ਆ, ਉਹ ਬਈ ਅੱਜ ਕੱਲ੍ਹ ਸਾਡੇ ਕੋਲ ਕਾਫੀ ਚੱਲਦਾ ਹੁੰਦਾ ਸੋਨਾਲੀਕਾ ਦੇ ਵਧਾਉਣਾ ਕਿਸੇ ਨੇ ਹੋਲੈਂਡ ਦਾ।
ਠੀਕ ਹੈ। ਠੀਕ ਹੈ ਜੀ।
ਹੋਲੈਂਡ ਹੋਲੈਂਡ ਦੇ ਵਿੱਚ ਆ ਉਹ ਸਾਰੇ ਪਾਰਟ ਦੇ ਉੱਪਰ ਉਹਨਾਂ ਨੇ ਮਾਰ ਕੇ ਆ ਯਾਰ, ਦੁਕਾਨਦਾਰ ਨੂੰ ਕਹਿਣ ਦੀ ਲੋੜ ਹੀ ਨਹੀਂ ਪੈਂਦੀ, ਅਗਲਾ ਪੁੱਛਦਾ ਹੀ ਨਹੀਂ ਵੀ ਆਹ ਦੇਖੋ ਜੀ, ਸਾਨੂੰ ਪੁੱਛਣ ਦੀ ਲੋੜ ਨਹੀਂ।
ਅਗਲਾ ਦਿਖਾ ਦਿੰਦਾ ਸਾਹਮਣੇ। ਬਸ।
ਆ ਸਵਰਾਜ ਦੇ ਗੇਅਰ ਆ, ਇਹ ਹੁਣ ਤੇਰਾਂ ਬਿਆਲੀ ਦੰਦੇ ਆ, ਵੀ ਤੇਰਾਂ ਦੰਦਿਆਂ ਦੀਆਂ ਸ਼ਾਫਟਾਂ ਆ ਗਈਆਂ ਨਾ, ਇਹ ਤੇ ਜਾਂ ਸਾਡੇ ਹੁਣ ਬ੍ਰੇਕਾਂ ਚੱਲਦੀਆਂ ਹੁੰਦੀਆਂ, ਡਿਸਕ ਬ੍ਰੇਕਾਂ, ਜਿਹੜੇ ਫੋਰਡ ਤਿਆਰ ਹੁੰਦੇ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਵੀ ਵੀਰੇ ਜਦੋਂ ਕਰਾਊਨ ਪਿਨੀਅਨ ਪਾਉਣਾ ਵੀ ਆਹ ਚੀਜ਼ਾਂ ਦੇਖਿਆ ਕਰੋ, ਜਿਹੜਾ ਆਪਣੇ ਚੈਨਲ ਤੇ ਵੀ ਆਹ ਨੰਬਰ ਆਉਂਦਾ ਕੰਪਨੀ ਦਾ ਪਾਇਆ, ਇਹੀ ਨੰਬਰ ਇਸ ਚੀਜ਼ ਤੇ ਹੁੰਦਾ।
ਠੀਕ ਹੈ ਜੀ।
ਸਰਸਾ ਪਟਿਆਲੇ ਤੋਂ ਕਿੰਨਾ ਦੂਰ ਆ? ਜੇ ਇੱਕ ਚੀਜ਼ ਦਾ ਰੇਟ ਦਸ ਹਜ਼ਾਰ ਸਰਸੇ ਸਸਤਾ ਨਾ, ਪਟਿਆਲੇ ਮਹਿੰਗਾ, ਤੇ ਦੁਕਾਨਦਾਰ ਸੁੱਤਾ ਹੋਇਆ, ਦੁਕਾਨਦਾਰ ਨੂੰ ਨਹੀਂ ਪਤਾ, ਉਹ ਲਿਆਊ ਪਹਿਲਾਂ ਕਿ ਜ਼ਿਮੀਂਦਾਰ ਲਿਆਊ ਪਹਿਲਾਂ?
ਬਿਲਕੁਲ ਬਾਈ। ਹਾਂ ਹਾਂ, ਉਹ ਲਿਆਊਗਾ। ਅੱਛਾ ਜੀ।
ਦਸ ਤੋਂ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਇੰਜਣ ਮਿਲ ਜਾਂਦਾ। ਹੁਣ ਭਾਜੀ ਕਹਿੰਦੇ ਵੀ ਬਾਈ ਕਹਿਣਗੇ ਕੀ ਗਾਰੰਟੀ?
ਠੀਕ ਹੈ ਜੀ।
ਬਾਈ ਜੀ ਟਰੈਕਟਰ ਆਓ, ਸਟਾਰਟ ਕਰਕੇ ਦੇਖੋ, ਚਲਾ ਲਓ ਦਸ ਮਿੰਟ। ਢਾਈ ਤਿੰਨ ਦੇ ਵਿੱਚ ਗੇਟ ਦੇ ਵਿੱਚ ਟਰੈਕਟਰ ਆਉਣਗੇ।
ਹੂੰ।
ਜੌਂਡੀਅਰ ਪੰਜਾਹ ਪਚਵੰਜਾ ਹੀ ਮਿਲ ਜੂਗਾ, ਪੰਜਾਹ ਪੰਜਾਹ ਡੀ ਮਿਲ ਜੂਗਾ, ਤਰਵੰਜਾ ਦਸ ਸਟਾਰਟਿੰਗ ਮਾਡਲ ਮਿਲ ਜਾਂਦਾ, ਜਿਹੜੇ ਆ ਤੇਰਾਂ ਚੌਦਾਂ ਮਾਡਲ ਆ, ਛੇ ਸੱਤ ਮਾਡਲ ਐਲ ਟੀ ਮਾਡਲ ਮਿਲ ਜਾਂਦਾ ਆਪਣੇ ਆ।
ਠੀਕ ਹੈ ਜੀ।
ਪਰ ਐਂ ਵੀ ਕਿਸੇ ਦਾ ਕਿਸਾਨ ਦਾ ਮਾੜਾ ਨਹੀਂ ਕਰਕੇ ਸੁੱਤੇ ਬੜੇ ਸੋਹਣੇ ਨੀਂਦ ਆਉਂਦੀ ਆ, ਕਿਸੇ ਦੀ ਠੱਗੀ ਨਹੀਂ ਕਰੀ ਅੱਜ।
ਬਿਲਕੁਲ ਬਿਲਕੁਲ। ਹਾਂਜੀ ਹਾਂ। ਲਓ ਜੀ ਕਿਸਾਨ ਵੀਰੋ, ਸਵਾਗਤ ਕਰਦੇ ਹਾਂ ਅੱਜ ਦੀ ਵੀਡੀਓ ਵਿੱਚ। ਅੱਜ ਆਪਾਂ ਪਹੁੰਚੇ ਹਾਂ ਪਟਿਆਲੇ ਸੁਨਾਮੀ ਗੇਟ ਦੇ ਕੋਲੇ ਤੇ ਨਾਲ ਆਪਣੇ ਬਾਈ ਇਹ ਭੁੱਲਰ ਟਰੈਕਟਰ ਟੋਜਨ ਗਰੁੱਪ ਵਾਲਾ ਚੈਨਲ ਆ ਬਾਈ ਦਾ, ਇਹ ਲਾਈਵ ਕਰਦੇ ਹੁੰਦੇ ਆ ਸਾਰੇ ਟੋਜਨ, ਤੇ ਸਾਡਾ ਯਾਰ ਮਿੱਤਰ ਤੇ ਅਸੀਂ ਦਾਸ ਨਾਲ ਆਇਆ, ਤਿੰਨੇ ਅਸੀਂ ਟਰਬੋ ਲੈਣ ਆਏ ਅੱਜ ਤੇ ਤੁਹਾਨੂੰ ਗਾਂਹ ਗੱਲਬਾਤ ਕਰਾਉਣੇ ਆ, ਟਰਬਾਂ ਬਾਰੇ ਜਾਣਕਾਰੀ ਵੀ ਦੇਵਾਂਗੇ। ਲੈ ਵੀ ਮਿੱਤਰੋ, ਅੱਜ ਸਪੈਸ਼ਲ ਟਰਬੋ ਵਾਲੀ ਵਰਕਸ਼ਾਪ ਤੇ ਆਏ ਆ ਆਪਾਂ। ਬਾਈ ਹੋਰੀ ਟਰਬੋ ਦਾ ਨਵਾਂ ਕੰਮ ਸਟਾਰਟ ਕਰ ਰਹੇ ਆ, ਤੁਹਾਨੂੰ ਜਾਇਜ਼ ਰੇਟਾਂ ਤੇ ਟਰਬੋ ਮਿਲੂਗੀ। ਕਿਉਂ ਬਈ, ਐਵੇਂ ਹੀ ਗੱਲ ਜਾਇਜ਼ ਰੇਟਾਂ ਤੇ?
ਬਿਲਕੁਲ ਜੀ, ਜਾਇਜ਼ ਰੇਟਾਂ 'ਤੇ।
ਠੀਕ ਹੈ ਬਾਈ, ਆਪਣਾ ਐਡਰੈਸ ਸਮਝਾ ਦਿਓ ਮਾੜਾ ਜਿਹਾ ਜੀ।
ਮੇਰਾ ਨਾਮ ਅਵਤਾਰ ਸਿੰਘ ਹੈ ਜੀ ਅਤੇ ਦਸ਼ਮੇਸ਼ ਆਟੋ ਇੰਜੀਨੀਅਰਿੰਗ ਵਰਕਸ ਮੇਰੀ ਵਰਕਸ਼ਾਪ ਦਾ ਨਾਮ ਹੈ ਜੀ ਅਤੇ Sunami gate near Modi college ਦੇ ਨੇੜੇ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਪਟਿਆਲੇ ਸ਼ਹਿਰ ਦੇ ਜੇ ਨੇੜੇ ਲੱਗਦੇ ਹੋ ਤਾਂ ਤੁਸੀਂ ਬਈ ਟਰੈਕਟਰ ਤੇ ਫਿੱਟ ਕਰ ਦਿੰਦੇ ਜੀ?
ਬਿਲਕੁਲ ਜੀ, ਟਰੈਕਟਰ 'ਤੇ ਫਿੱਟ ਕਰਕੇ ਦਿੰਦੇ ਹਾਂ ਜੀ। ਅਗਰ ਕਿਸੇ ਨੂੰ ਵੈਸੇ ਵੀ ਟਰਬੋ ਚਾਹੀਦੀਆਂ ਉਹ ਵੀ ਮਿਲ ਜਾਣਗੇ ਜੀ।
ਠੀਕ ਹੈ ਜੀ। ਘਰੇ ਬੈਠੇ ਜੇ ਤੁਸੀਂ ਮੰਗਵਾਉਣੀ ਹੈ, ਤੁਹਾਨੂੰ ਘਰੇ ਬੈਠੇ ਨੂੰ ਵੀ ਮਿਲੂ, ਜੇ ਤੁਸੀਂ ਫਿਟਿੰਗ ਇੱਥੋਂ ਬਾਈ ਹੋਰਾਂ ਕੋਲੋਂ ਬਾਈ ਹੋਰਾਂ ਕੋਲੋਂ ਕਰਾਉਣੀ ਤਾਂ ਇੱਥੋਂ ਵੀ ਮਿਲੂਗੀ ਜੀ।
ਹਾਂਜੀ,
ਤੇ ਠੀਕ ਹੈ ਬਾਈ ਜੀ, ਧੰਨਵਾਦ ਜੀ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਤੇ ਸਕਰੀਨ ਤੇ ਮਿੱਤਰੋ ਨੰਬਰ ਆ ਰਹੇ ਆ ਜੀ, ਤੁਸੀਂ ਇੱਥੇ ਕਾਲ ਕਰਕੇ ਬਾਈ ਹੋਰਾਂ ਤੋਂ ਟਰਬੋ ਮੰਗਾ ਸਕਦੇ ਹੋ ਜੀ। ਲੈ ਮਿੱਤਰੋ, ਕਹਿੰਦੇ ਸਮਾਨਾ ਹੀ ਸਮਾਨਾ ਲੈਣਾ ਆ ਅੱਜ ਹਾਲੈਂਡ ਦਾ ਆਪਣੇ ਦਾ ਉਹ ਪੁਰਜਾ, ਕੀ ਕਹਿੰਦੇ ਹੁੰਦੇ ਆ, ਆਇਲ ਆਇਲ ਕੂਲਰ ਇਹਦੇ ਲੱਗਿਆ, ਇਹਦਾ ਸੈਂਪਲ ਆ। ਤੁਹਾਡਾ ਭਲਾ ਜੇ ਭਾਜੀ, ਟਾਇਰ ਹੀ ਬੜੇ ਮਹਿੰਗੇ ਹਨ ਕਿਤੇ। ਲੈ ਜੀ ਮਿੱਤਰੋ, ਮਾਰਕੀਟ ਬਹੁਤ ਤਕੜੀ ਹੈ, ਪਰ ਅਸੀਂ ਤੁਹਾਨੂੰ ਨਹੀਂ ਦਿਖਾਵਾਂਗੇ ਕਿਉਂਕਿ ਸਾਡੇ ਕੋਲ ਸਮਾਂ ਬਹੁਤ ਘੱਟ ਆ। ਵੀ ਕਹਿੰਦੇ ਵੀਰੋ ਚਾਬੀਆਂ ਪਾਨੀਆਂ ਥੋੜ੍ਹੀਆਂ ਘਟਦੀਆਂ ਸੀਗੀਆਂ, ਉਹ ਪੂਰੀਆਂ ਕਰਕੇ ਤੇ ਬਾਕੀ ਗੇੜੇ ਗੂੜੇ ਕੱਢ ਕੇ ਤੇ ਆਇਲ ਕੂਲਰ ਲੱਭੀ ਜਾਂਦੇ, ਜੇ ਕੋਈ ਸਾਨੂੰ ਟਰੈਕਟਰ ਨਾਲ ਲਾ ਕੇ ਦੇਊਗਾ ਤਾਂ। ਨਹੀਂ ਸਤਾਈ ਸੌ ਦਾ ਚੁੱਪ ਕਰਕੇ ਜਾ ਕੇ ਅਰਜਨ ਦਾ ਲਾਵਾਂਗੇ। ਫਿਰ ਅਸੀਂ ਗੇੜੇ ਦੇ ਰਹੇ ਹਾਂ। ਹੁਣ ਜੇ ਪਟਿਆਲੇ ਮਾਰਕੀਟ ਦਾ ਅਸੀਂ ਰਿਵਿਊ ਕਰਾਂਗੇ ਤਾਂ ਅਸੀਂ ਗਰੀਬ ਹੀ ਲੱਗਾਂਗੇ, ਕਿਉਂਕਿ ਦੁਨੀਆ ਤਾਂ ਬਹੁਤ ਗਾਂਹ ਲੰਘ ਗਈ ਤੇ ਅਸੀਂ ਤਾਂ ਬਹੁਤ ਘੱਟ ਆਏ। ਸਭ ਕੁਛ ਪਿਆ ਨੈੱਟ ਤੇ। ਠੀਕ ਹੈ ਜੀ।
ਲੈ ਵੀ ਮਿੱਤਰੋ, ਪਟਿਆਲੇ ਬਾਈ ਹੋਰਾਂ ਕੋਲੇ ਪਹੁੰਚੇ ਜੀ, ਭਲਵਾਨ ਟਰੈਕਟਰ ਨਾਂ ਤੇ ਜਿਹੜਾ ਪੇਜ ਵੀ ਚੱਲਦਾ, ਤਕਰੀਬਨ ਸਾਰੇ ਬਾਈ ਹੋਰੀ ਜਾਣਦੇ ਹੀ ਇਹਨਾਂ ਨੂੰ। ਤੇ ਇਹਨਾਂ ਨੇ ਬਾਈ ਹੋਰਾਂ ਤੋਂ ਆਪਾਂ ਇੰਟਰਕੂਲਰ ਆਪਾਂ ਨੂੰ ਦਵਾ ਰਹੇ ਆ। ਤੇ ਮਾੜਾ ਜੀ ਸਤਿ ਸ੍ਰੀ ਅਕਾਲ ਬੁਲਾਓ ਜੀ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ ਸਾਰੇ ਜਿੰਨੇ ਵੀਰ ਦੇਖਣ ਦੇ ਆ, ਤੁਹਾਡੇ ਚੈਨਲ ਨਾਲ ਜੁੜੇ ਆ, ਸਾਰਿਆਂ ਦਾ ਭਾਜੀ ਸਵਾਗਤ ਹੈ।
ਹੋਰ
ਹੋਰ ਵੀਰ ਸਭ ਵਧੀਆ ਜੀ?
ਠੀਕ ਹੈ ਬਾਈ, ਸਭ ਵਧੀਆ ਬਾਈ ਜੀ।
ਹੋਰ
ਤੇ ਬਾਈ ਜੀ ਹੋਰੀ ਆਪਾਂ ਨੂੰ ਸਪੈਸ਼ਲ ਨਾਲ ਜਾ ਕੇ ਬਹੁਤ ਧੰਨਵਾਦ ਹੈ ਇਹਨਾਂ ਦਾ ਵੀ, ਆਪਣੇ ਮਾਰੇ ਵਿਚਾਰੇ ਭਕਾਈ ਕਰੀ ਜਾਂਦੇ ਆ।
ਨਹੀਂ ਨਹੀਂ ਵੀਰੇ, ਆਪਣੇ ਨਾਲ ਵੀ ਚਲੋ ਤੁਹਾਡੇ ਨਾਲ ਵੀ, ਤੁਹਾਡਾ ਵੀ ਦੇਖਦੇ ਆ ਪੇਜ ਬਾਈ ਗੁਰਮੀਤ ਨਾਲ ਵੀ ਬੜੇ ਚਿਰ ਤੋਂ ਜੁੜੇ ਆ, ਕਿਉਂ ਬਹੁਤ ਪੁਰਾਣਾ ਮਿਸਤਰੀ ਆ।
ਠੀਕ ਹੈ, ਠੀਕ ਹੈ ਬਾਈ।
ਸਾਡੇ ਨਾਲ ਤਾਂ ਵੀ ਪਰਿਵਾਰ ਵਾਲਾ ਰਿਲੇਸ਼ਨ ਆ ਵੀਰ ਨਾਲ।
ਠੀਕ ਹੈ, ਠੀਕ ਹੈ ਬਾਈ।
ਅਸੀਂ ਹਿੰਦੁਸਤਾਨ ਖੋਲ੍ਹਦੇ ਹੁੰਦੇ ਸਾਂ ਉਦੋਂ ਦਾ ਸਾਡਾ ਸਾਡੇ ਨਾਲ ਵਿਚਾਰੇ ਦਾ ਨਾਤਾ।
ਠੀਕ ਹੈ ਜੀ। ਠੀਕ ਹੈ, ਠੀਕ ਹੈ।
ਬੜਾ ਨੇਕ ਇਨਸਾਨ ਆ, ਕਦੇ ਉਹ ਬੰਦੇ ਦਾ ਕੋਈ ਇਹੋ ਜਿਹਾ ਕੰਮ ਨਹੀਂ ਵੀ ਕੋਈ ਕਮਿਸ਼ਨ ਪਾਲਦਾ ਹੋਵੇ ਬੰਦਾ, ਨਾ ਕੋਈ ਇਹੋ ਜਿਹਾ ਉਹਦੇ 'ਚ ਹੈ ਨਹੀਂ ਕੋਈ ਗੱਲਬਾਤ।
ਠੀਕ ਹੈ ਜੀ। ਬਿਲਕੁਲ। ਹਾਂ, ਬੜਾ ਸਾਫ਼ ਦਿਲ ਬੰਦਾ ਨਾ, ਹਾਂ ਤਾਂ ਹੀ ਬਈ ਵਧੀਆ ਨਿਭੀ ਆਉਂਦੀ ਸਾਰਿਆਂ ਨਾਲ ਉਹਦੀ।
ਹਾਂ, ਬੜਾ ਸਾਫ਼ ਦਿਲ ਬੰਦਾ ਜੀ ਕੋਈ। ਹਾਂ, ਮੈਂ ਵੀ ਵੀਰੇ ਹੁਣ ਜਿੰਨੇ ਮਿਸਤਰੀ ਆਉਂਦੇ ਆ ਸਾਰਿਆਂ ਦਾ ਆਪਾਂ ਐ ਹੁੰਦਾ ਵੀ ਲੋਕਾਂ ਨੂੰ ਪਤਾ ਲੱਗੇ ਵੀ ਇਲਾਕੇ ਦੇ ਮਿਸਤਰੀ ਦਾ ਹਨਾ।
ਹਾਂਜੀ ਹਾਂ, ਸਹੀ ਹੈ।
ਮੈਂ ਵੀਡੀਓ ਪਾ ਦਿੰਦਾ ਹੁੰਦਾ ਮਿਸਤਰੀ ਦੀ ਵੀ ਯਾਰ ਆਪਣੇ ਲਾਗੇ ਬੰਦੇ ਬੰਦੇ ਨੂੰ ਚੱਕੋ, ਆਪਣੇ ਏਰੀਏ ਦੇ ਬੰਦੇ ਨੂੰ ਹਨਾ।
ਬਿਲਕੁਲ ਬਿਲਕੁਲ ਬਈ ਹਾਂ।
ਆਪਾਂ ਦੂਰ ਦੂਰ ਜਾਂਦੇ ਆ ਵੀ ਨਹੀਂ ਪਤਾ ਲੱਗਦਾ।
ਦੁਕਾਨ ਜਿਹੜੀ ਮੇਨ ਬਾਈ ਹੋਰਾਂ ਦੀ ਭਲਵਾਨ ਟਰੈਕਟਰ ਵਰਕਸ਼ਾਪ, ਤੇ ਬਾਈ ਹੋਰਾਂ ਨੂੰ ਪੁੱਛਦੇ ਆ ਜੀ ਬਾਕੀ ਹੋਰ ਇੰਜਨਾਂ ਵਗੈਰਾ ਬਾਰੇ ਬਈ, ਜਿਵੇਂ ਅੱਜ ਕੱਲ੍ਹ ਇੰਜਨ ਬਹੁਤ ਚੇਂਜ ਹੁੰਦੇ ਆ ਜੀ, ਵੱਡੇ ਵੱਡੇ ਇੰਜਨ ਲਾਉਂਦੇ ਆ।
ਚੇਂਜ ਵੀਰੇ ਹੁਣ ਟ੍ਰੈਂਡ ਯਾਨੀ ਕਿ ਦੇਖਾ ਦੇਖੀ ਤੁਹਾਨੂੰ ਪਤਾ ਬਹੁਤ ਚੱਲ ਪਈ ਆ।
ਹਾਂਜੀ ਹਾਂਜੀ
ਕਿਸੇ ਨੂੰ ਤਾਂ ਮੰਨ ਲਓ ਚਲੋ ਲੋੜ ਵੀ ਹੁੰਦੀ ਆ, ਕਿਸੇ ਦਾ ਤਾਂ ਮੰਨ ਲਓ ਵੀ ਕੰਮ ਆ ਵਾ, ਕਿਸੇ ਨੂੰ ਲੋੜ ਆ।
ਹਾਂਜੀ।
ਹੁਣ ਓਨੇ ਕੁ ਦਾ ਤਾਂ ਇੰਜਣ ਆ, ਓਨੇ ਦਾ ਤਾਂ ਟਰੈਕਟਰ ਵੀ ਚੇਂਜ ਕਰ ਸਕਦੇ ਆ। ਕਈ ਆਪਾਂ ਵੇਖਣਦੇ ਆ ਹੁਣ ਚਾਰ ਸਿਲੰਡਰ ਇੰਜਣ ਹੋਲੈਂਡ ਦੇ ਆ ਦੋ ਕੁ ਸਾਲਾਂ ਤੋਂ, ਸਾਲ ਕੁ ਤੋਂ ਤਾਂ ਬਾਹਲਾ ਚੱਕਿਆ ਗਿਆ ਕੰਮ।
ਬਿਲਕੁਲ ਬਿਲਕੁਲ ਬਾਈ,
ਉਹ ਇੰਜਣ ਲੱਖ ਸਵਾ ਲੱਖ ਦੇ ਰੇਟ 'ਚ ਸੁਣੀਦਾ ਹੁੰਦਾ ਸੀ, ਲੱਖ ਸਵਾ ਲੱਖ ਵੀ ਕਹੀਦਾ ਸੀ ਯਾਰ ਇੰਨੇ ਦਾ ਇੰਜਣ।
ਸਹੀ ਗੱਲ ਹੈ ਜੀ।
ਹੁਣ ਭਾਜੀ ਤੁਸੀਂ ਮੰਨਣਾ ਨਹੀਂਗਾ ਵੀ ਉਹਦਾ ਕੋਈ ਰੇਟ ਹੀ ਨਹੀਂ ਹੈਗਾ।
ਇੰਨਾ ਚੱਕਿਆ ਗਿਆ ਕੰਮ।
ਹਾਂ ਜੀ ਹਾਂ, ਉਹਦਾ ਕੋਈ ਰੇਟ ਨਹੀਂਗਾ ਵੀ ਅੱਜ ਕੁਛ ਆ ਕੱਲ੍ਹ ਕੁਛ ਆ। ਉਹ ਗੱਲ ਐ ਹੁੰਦੀ ਵੀ ਕਈ ਵਾਰ ਐਨ ਆਰ ਆਈ ਭਰਾ ਵੀ ਬਾਹਰ ਬੈਠੇ ਆ, ਉਹ ਆਪਾਂ ਨੂੰ ਤਾਂ ਕਿਸੇ ਨੂੰ ਤਾਂ ਐ ਹੁੰਦਾ ਵੀ ਕਿਸੇ ਦੀ ਤਾਂ ਜੇਬ ਖੁੱਲ੍ਹੀ ਆ, ਉਹਨੇ ਤਾਂ ਜਿੰਨੇ ਮਰਜ਼ੀ ਲਾ ਲਏ, ਪਰ ਦੂਜੇ ਦਾ ਕੰਮ ਔਖਾ ਹੋ ਜਾਂਦਾ।
ਠੀਕ ਹੈ ਜੀ। ਹਾਂਜੀ। ਬਿਲਕੁਲ, ਦੂਜਾ ਰਗੜਿਆ ਜਾਂਦਾ। ਹਾਂਜੀ।
ਤੇ ਉਹ ਇੰਜਣ ਦੀ ਪਹਿਲਾਂ ਕੋਈ ਮੰਗ ਅੱਜ ਤੋਂ ਪਹਿਲਾਂ ਕਦੇ ਸੁਣੀ ਨਹੀਂ ਸੀ ਹੁੰਦੀ ਵੀ ਕੋਈ ਐਡਾ ਵੀ ਯਾਰ ਇਹਦੀ ਹੋ ਜਾਊਗੀ। ਅੱਜ ਇੰਜਣ ਭਾਜੀ ਉਹ ਦੋ ਲੱਖ ਦਾ ਵੀ ਵਿਕੀ ਜਾਂਦਾ, ਢਾਈ ਦਾ ਵੀ ਵਿਕੀ ਜਾਂਦਾ।
ਠੀਕ ਹੈ ਜੀ।
ਵਿੱਚ ਵੀਰ ਐਵੇਂ ਕਹਿ ਦਿੰਦੇ ਆ ਵੀ ਇੰਜਣ ਯਾਰ ਸਾਨੂੰ ਕੋਈ ਨਾਗ ਹੀ ਦੇ ਦਿਓ ਵੀ ਅਸੀਂ ਕਰਾ ਲਾਂਗੇ ਬਾਈ, ਵਿਕੀ ਜਾਂਦੇ ਆ ਇੰਜਣ। ਮੈਂ ਕਹਿੰਦਾ ਸੱਤ ਸੱਤ ਅੱਠ ਅੱਠ ਮਾਡਲ ਇੱਥੇ ਇੰਜਣ ਅਸੀਂ ਵਿਕੇ ਦੇਖੇ ਆ ਡੇਢ ਤੋਂ ਪੌਣੇ ਪੌਣੇ ਦੋ ਦੋ ਲੱਖ ਦੇ ਜਿਹੜੇ ਆ ਇੰਜਣ।
ਠੀਕ ਹੈ ਜੀ।
ਮੈਂ ਸਾਰੇ ਵੀਰਾਂ ਨੂੰ ਕਹਿੰਦਾ ਵੀ ਬਾਈ ਥੋੜ੍ਹਾ ਜਿਹਾ ਸਲੋਅ ਹੋ ਜਾਓ, ਅੱਗੇ ਆ ਜਾਊਗਾ ਰੇਟ ਡਾਊਨ।
ਹਾਂਜੀ।
ਅਤੇ ਲੈਣ ਵਾਲੇ ਤਾਂ ਆਪਾਂ ਹੀ ਆ ਪੰਜਾਬ ਹਰਿਆਣੇ 'ਚ, ਹੋਰ ਕੋਈ ਇਹੋ ਜਿਹਾ ਬੰਦਾ ਇੰਨਾ ਪੈਸਾ ਲਾਉਣ ਵਾਲਾ ਨਹੀਂ ਗਾ।
ਆਹੋ ਸਹੀ ਗੱਲ ਆ। ਆਪਾਂ ਹੀ ਆ ਜੀ। ਨਹੀਂ ਹੈਗਾ, ਸਹੀ ਗੱਲ ਹੈ ਜੀ।
ਹਾਂ, ਅਤੇ ਬੜੇ ਆਰਾਮ ਨਾਲ ਤੁਸੀਂ ਆਪਾਂ ਹੀ ਲੋਕ ਚੀਜ਼ਾਂ ਦੇ ਰੇਟ ਵਧਾਉਣ ਵਾਲੇ ਆ।
ਹਾਂ। ਹੂੰ।
ਫਿਰ ਆਪਾਂ ਕਹਿ ਦਿੰਦੇ ਹਾਂ ਦੁਕਾਨਦਾਰ, ਦੁਕਾਨਦਾਰ ਦੇ ਤਾਂ ਆਪਣੇ ਬਸ ਹੱਥ ਵੱਸ ਕੁਛ ਵੀ ਨਹੀਂ ਹੁੰਦਾ। ਜੇ ਚਾਰ ਦਿਨ ਆਪਾਂ ਨਾ ਲਵਾਂਗੇ ਚੀਜ਼ ਤਾਂ ਆਪੇ ਰੇਟ ਦਾ ਭਾਜੀ ਫਰਕ ਪੈ ਹੁਣ।
ਆਪੇ ਰੇਟ, ਸਹੀ ਗੱਲ ਹੈ, ਉਹ ਤਾਂ ਡਿਮਾਂਡ ਦੇ ਹਿਸਾਬ ਨਾਲ ਹੈ ਜੀ। ਚੀਜ਼ ਇੱਕ ਆਈ, ਹੁਣ ਲੈਣ ਵਾਲਾ ਸੌ ਬੰਦਾ ਹੋ ਗਿਆ।
ਹਾਂ ਹਾਂ ਬਿਲਕੁਲ। ਉਹ ਜਦੋਂ ਕਿਸੇ ਨੇ ਰੱਖ ਲਿਆ, ਦੂਜਾ ਉਹ ਤੋਂ ਗਾਂਹ ਹੋ ਗਿਆ ਵੀ ਮੈਂ ਵੀ ਰੱਖ ਲਾਂ, ਜਦ ਕਿ ਨਾ ਤੇ ਇਹਨਾਂ ਦੇ ਪਾਰਟਸ ਸੌਖੇ ਮਿਲਦੇ ਆ।
ਹਾਂਜੀ।
ਚਾਰ ਸਿਲੰਡਰ ਇੰਜਣ ਵੀ ਲੈ ਤਾਂ ਲਿਆ ਆਪਾਂ, ਜਿਹਦਾ ਇੰਜਣ ਹੀ ਮਸਾਂ ਮਿਲਦੇ, ਉਹਦੇ ਪਾਰਟਸ ਕਿਹੜੇ ਸੌਖੇ ਮਿਲਣੇ ਆ।
ਠੀਕ ਹੈ ਜੀ।
ਇਸ ਤਰ੍ਹਾਂ ਹੁਣ ਕੇਮ ਲਾ ਲਓ ਤੁਸੀਂ, ਹੋਲੈਂਡ ਦੀ ਕੇਮ ਜਿਹੜੀ ਸਾਦੇ ਦੀ ਆ, ਬਿਨਾਂ ਟਰਬੋ ਵਾਲੇ ਦੀ ਆ, ਨਾਰਮਲ ਦੀ ਆ, ਸੁਪਰ ਦਾ, ਉਹਨਾਂ ਦਾ ਵੀ ਕੋਈ ਰੇਟ ਨਹੀਂ ਹੈਗਾ।
ਬਿਲਕੁਲ ਬਿਲਕੁਲ ਬਾਈ। ਹਾਂਜੀ।
ਕੋਈ ਕਿਸੇ ਨੂੰ ਲੋੜ ਆ, ਕੋਈ ਬਾਰਾਂ ਹਜ਼ਾਰ ਵੀ ਦੇਈ ਜਾਂਦਾ, ਕਿਸੇ ਨੂੰ ਲੋੜ ਆ ਦਸ ਵੀ ਦੇਈ ਜਾਂਦਾ, ਕਿਸੇ ਨੂੰ ਲੋੜ ਆ ਪੰਜ ਵੀ ਦੇਈ ਜਾਂਦਾ, ਜਿਵੇਂ ਸੂਤ ਆਉਂਦਾ।
ਜਿਵੇਂ ਸੂਤ ਆਉਂਦਾ ਬਾਈ।
ਦੇਖੋ ਉਹਦੇ 'ਚ ਕੋਈ ਨਹੀਂ, ਕੋਈ ਕਿਸੇ ਫਿਕਸ ਨਹੀਂ ਹੈਗਾ।
ਬਈ ਹੁਣ ਫਿਕਸ ਫੁਕਸ ਰੇਟ ਤਾਂ ਕੋਈ ਰਹਿ ਹੀ ਨਹੀਂ ਗਏ।
ਹੁਣ ਇਸ ਤਰ੍ਹਾਂ ਹੀ ਤੋਰੇ ਵਧਾਉਣ ਵਾਲੇ ਹੁਣ ਹੋਲਾ ਮਹੱਲਾ ਚੱਲਣਾ ਵਾ।
ਹਾਂ। ਬਿਲਕੁਲ ਬਿਲਕੁਲ।
ਦੇਖੋ ਹੁਣ ਕਹਿਣ ਨੂੰ ਤਾਂ ਅਗਲਾ ਕਹਿਣ ਦਾ, ਦੁਕਾਨਦਾਰ ਨੇ ਤਾਂ ਜਿਹੜੀ ਚੀਜ਼ ਕੋਈ ਮੰਗੂਗਾ ਨਾ, ਭਾਵੇਂ ਕੋਈ ਸਬਜ਼ੀ ਭਾਜੀ ਵਾਲਾ ਚਾਹੇ ਫਲ ਵਾਲਾ, ਉਹਨੇ ਉਹੀ ਚੀਜ਼ ਡਿਮਾਂਡ ਆ ਤਾਂ ਉਹੀ ਰੱਖਣੀ ਆ, ਹਨਾ।
ਹਾਂਜੀ। ਉਹੀ ਰੱਖਣੀ ਹੈ ਬਾਈ।
ਤੇ ਹੁਣ ਪਿੱਛੇ ਤੋਰਾ ਸਾਨੂੰ ਪੁੱਛਦੇ ਭਰਾ ਯਾਰ ਹੋਲੈਂਡ ਦਾ, ਉਹ ਕੰਪਨੀ ਨੇ ਵੱਲੋਂ ਤਾਂ ਕੋਈ ਆਇਆ ਹੀ ਨਹੀਂ।
ਬਿਲਕੁਲ ਬਾਈ।
ਉਹ ਢਲਵਾ ਕੇ ਗਰਾਰੇ, ਜਿਨ੍ਹਾਂ ਨੇ ਪੈਸੇ ਕਮਾਉਣੇ, ਜਿਨ੍ਹਾਂ ਕੋਲ ਪੈਸਾ ਵੀ, ਦੁਕਾਨਦਾਰਾਂ ਨੂੰ ਪਤਾ ਲੱਗ ਜਾਂਦਾ ਵੀ ਆਹ ਟ੍ਰੈਂਡ ਆ, ਉਹ ਉਹਨਾਂ ਕੁ ਪੈਸਾ ਇਨਵੈਸਟ ਕਰ ਲੈਂਦੇ ਆ, ਉਹਨਾਂ ਹੀ ਫਿਰ ਉਹ ਕਮਾ ਲੈਂਦੇ ਆ।
ਹੂੰ। ਠੀਕ ਹੈ ਜੀ।
ਉਹ ਆਪਦੇ ਹੱਥੀਂ ਮੰਨ ਲਓ ਹੁਣ ਆਪਾਂ ਕਹਿ ਦਈਏ ਕਿਤੇ ਜਾ ਕੇ ਫੈਂਡਰੀ ਦੇ ਵਿੱਚ ਵੀ ਸਾਨੂੰ ਯਾਰ ਇੱਕ ਗਰਾਰੀ ਤਿਆਰ ਕਰਦੇ, ਉਹ ਇੱਕ ਪੀਸ ਨਹੀਂ ਤਿਆਰ ਕਰਦੇ, ਸੌ ਸੌ ਪੀਸ ਆਪਣਾ ਢਲਵਾ ਲੈਂਦੇ ਆ। ਸੱਠ ਸੱਠ ਸੱਤਰ ਸੱਤਰ ਹਜ਼ਾਰ ਰੁਪਈਆ ਜਿਹੜਾ ਹੋਲੈਂਡ ਦੇ ਡੈਕਸ਼ਨ ਦੇ ਗਰਾਰੇ ਤੇ ਐਕਸਲ ਪੈਂਦਾ, ਉਹ ਕਿਸੇ ਟਰੈਕਟਰ 'ਚ ਨਹੀਂ ਆਇਆ।
ਠੀਕ ਹੈ ਜੀ।
ਉਹ ਆਪਦੇ ਆਪਦਾ ਫਰਮਾਂ ਦੇ ਕੇ ਆਪਦੇ ਤਿਆਰ ਕਰਾਏ ਹੋਏ ਲੋਕਾਂ ਦੇ।
ਅੱਛਾ ਜੀ। ਠੀਕ ਹੈ ਜੀ।
ਜਾਂ ਗੇਅਰਾਂ ਦੇ ਤੋਰੇ ਆ, ਹੁਣ ਹੋਲਾ ਮਹੱਲਾ ਚੱਲਿਆ, ਜਾਂ ਗੇਅਰਾਂ ਦੇ ਤੋਰੇ ਲੋਕਾਂ ਦੇ ਵਧਾਏ ਆ, ਉਹ ਬਈ ਅੱਜ ਕੱਲ੍ਹ ਸਾਡੇ ਕੋਲ ਕਾਫੀ ਚੱਲਦਾ ਹੁੰਦਾ ਸੋਨਾਲੀਕਾ ਦੇ ਵਧਾਉਣਾ ਕਿਸੇ ਨੇ ਹੋਲੈਂਡ ਦਾ।
ਠੀਕ ਹੈ। ਠੀਕ ਹੈ ਜੀ।
ਹੋਲੈਂਡ ਜਿਹਦੇ ਦੋ ਗੇਅਰ ਦੀਆਂ ਗਰਾਰੀਆਂ ਪੈਂਦੀਆਂ, ਉਹ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦੀਆਂ ਉਹ ਪਾਈ ਜਾਂਦੇ ਆ ਲੋਕ, ਜਦ ਕਿ ਉਹ ਵਾਹੀ 'ਚ ਕੰਮ ਨਹੀਂ ਦੇਣੀਆਂ।
ਹਾਂਜੀ।
ਸੀ ਐਨ ਐਚ ਕੋਈ ਵੀ ਐਕਸਪੈਰੀਮੈਂਟ ਨਹੀਂ ਕਰਦਾ, ਨਾ ਸੀ ਐਨ ਐਚ ਜਾਂ ਹੋਲੈਂਡ ਦੀ ਅੱਜ ਤੱਕ ਅਸੀਂ ਕੋਈ ਚੀਜ਼ ਬਾਹਰੋਂ ਨਹੀਂ ਬਣੀ ਦੇਖੀ ਜਾਂ ਬਾਹਰੋਂ ਲਈ ਨਹੀਂ ਦੇਖੀ। ਇੱਕ ਇਹੋ ਜਿਹਾ ਟਰੈਕਟਰ ਆ ਜਿਹਦੇ ਇਕੱਲੇ ਇਕੱਲੇ ਟਰੈਕਟਰ 'ਤੇ ਤੁਹਾਨੂੰ ਮੋਹਰ ਮਿਲੂਗੀ ਹੋਲੈਂਡ ਦੀ।
ਬਈ
ਨਹੀਂ ਤਾਂ ਹੁਣ ਸਵਰਾਜ ਦੀ ਨਾ ਸਾਡੇ ਕੋਲ ਆਮ ਹੀ ਪੁੱਛੀਦਾ ਸਾਨੂੰ ਜ਼ਿਮੀਂਦਾਰ ਆ ਕੇ ਕਹਿੰਦਾ, ਜਿਵੇਂ ਅਸੀਂ ਆਹ ਟਰੈਕਟਰ ਖੋਲ੍ਹਿਆ ਅੱਜ, ਵੀ ਯਾਰ ਇਹ ਰੀਜਨਲ ਦੀ ਕੀ ਨਿਸ਼ਾਨੀ ਆ ਇਹ ਟਰੈਕਟਰ, ਪਤਾ ਨਹੀਂ ਇਹ ਆਪਦਾ ਮਾਰਕਾ ਕਿਉਂ ਨਹੀਂ ਲਾਉਂਦੇ, ਜਿਹਦੇ ਨਾਲ ਕਿਸਾਨ ਨੂੰ ਵੀ ਲੈਣਾ ਸੌਖਾ ਹੋ ਜੇ, ਸਾਨੂੰ ਵੀ ਵੇਚਣਾ ਸੌਖਾ ਹੋ ਜੇ।
ਹਾਂਜੀ। ਠੀਕ ਹੈ ਜੀ। ਹਾਂਜੀ। ਆ ਕੋਈ ਕੋਈ ਨਿਸ਼ਾਨੀ ਤਾਂ ਮਿਲੇ ਨਾ, ਕੋਈ ਲੋਗੋ ਹੀ ਹੈ ਨਹੀਂ।
ਨਾ ਨਾ ਲਾਉਂਦੇ ਹੀ ਨਹੀਂ ਕੋਈ। ਜਿਵੇਂ ਹੁਣ ਹੋਲੈਂਡ ਦੇ ਹੋਲੈਂਡ ਦੇ ਵਿੱਚ ਆ, ਉਹ ਸਾਰੇ ਪਾਰਟ ਦੇ ਉੱਪਰ ਉਹਨਾਂ ਨੇ ਮਾਰ ਕੇ ਆ ਯਾਰ, ਦੁਕਾਨਦਾਰ ਨੂੰ ਕਹਿਣ ਦੀ ਲੋੜ ਹੀ ਨਹੀਂ ਪੈਂਦੀ, ਅਗਲਾ ਪੁੱਛਦਾ ਹੀ ਨਹੀਂ ਵੀ ਆਹ ਦੇਖੋ ਜੀ, ਸਾਨੂੰ ਪੁੱਛਣ ਦੀ ਲੋੜ ਨਹੀਂ।
ਅਗਲਾ ਦਿਖਾ ਦਿੰਦਾ ਸਾਹਮਣੇ। ਬਸ ਗੱਲ ਖਤਮ ਹੈ।
ਹੁਣ ਇਹਨਾਂ ਨੇ ਕੁਛ ਵੀ ਨਹੀਂ ਨਾ ਕਿਸੇ ਟਰੈਕਟਰ ਦੇ ਵੀ ਕੋਈ ਵੀ ਤੁਸੀਂ ਆਪਦੇ ਯਾਰ ਇੰਨਾ ਤੁਸੀਂ ਖਰਚਾ ਇਹ ਤੇ ਅਗਲੇ ਇੰਨਾ ਚੀਜ਼ਾਂ ਦੇ ਕਰਨੇ ਆ ਤੇ ਇਹ ਵੀ ਕਰ ਦਿਓ ਮਾੜਾ ਜਿਹਾ, ਹਾਂ ਆਪਦਾ ਮਾਰਕਾ ਤਾਂ ਰੱਖੋ ਜਿਹੜਾ ਆ।
ਕੋਈ ਆਪਦਾ ਯਾਰ ਮਾਰਕਾ ਤਾਂ ਰੱਖੋ, ਬ੍ਰਾਂਡ ਮਾਰਕਾ।
ਬਾਕੀ ਭਾਜੀ ਗੇਅਰ ਆ ਹੁਣ ਇਹਨਾਂ ਦੇ ਆ, ਸਵਰਾਜ ਦੇ ਗੇਅਰ ਆ, ਇਹ ਹੁਣ ਤੇਰਾਂ ਬਿਆਲੀ ਦੰਦੇ ਆ, ਵੀ ਤੇਰਾਂ ਦੰਦਿਆਂ ਦੀਆਂ ਸ਼ਾਫਟਾਂ ਆ ਗਈਆਂ ਨਾ, ਇਹ ਤੇ ਜਾਂ ਸਾਡੇ ਹੁਣ ਬ੍ਰੇਕਾਂ ਚੱਲਦੀਆਂ ਹੁੰਦੀਆਂ, ਡਿਸਕ ਬ੍ਰੇਕਾਂ ਜਿਹੜੇ ਫੋਰਡ ਤਿਆਰ ਹੁੰਦੇ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹੁਣ ਮੈਂ ਤਾਂ ਇੱਕ ਗੱਲ ਦੇਖੀ ਆ, ਗੋਰੇ ਆਪਾਂ ਵੇਖਦੇ ਨਾ, ਉਹ ਨੋਰਮਲ ਚੀਜ਼ ਰੱਖਦੇ ਆ ਭਾਜੀ ਸਾਰੀ, ਜੋ ਟਰੈਕਟਰ ਹੈਗਾ ਸੀ ਨਾ ਬਜ਼ੁਰਗ ਦਾ ਉਹੀ ਰੱਖਣਾ।
ਸਹੀ ਗੱਲ ਹੈ। ਹਾਂਜੀ ਹਾਂ।
ਆਪਾਂ ਕੀ ਕਰਦੇ ਆ, ਇੱਥੇ ਸਾਰਾ ਟਰੈਕਟਰ ਲਾ ਕੇ ਕਬਾੜ 'ਚ ਸਿੱਟ ਜਾਂਦੇ ਆ, ਉੱਥੋਂ ਸਾਰਾ ਟਰੈਕਟਰ ਲਿਜਾ ਕੇ ਹੋਰ ਲਾਤਾ ਵੀ ਅਸੀਂ ਨਿਸ਼ਾਨੀ ਨਿਸ਼ਾਨੀ ਤਾਂ ਆਪਾਂ ਸਾਰੀ ਬਦਲ ਹੀ ਦਿੱਤੀ ਹੈ ਨਾ, ਹਨਾ।
ਹਾਂਜੀ। <laughs> ਇੱਕ ਨਾ ਬਈ, ਹਾਂ ਮੈਂ ਤੁਹਾਡੀ ਗੱਲ ਰੋਕੂੰਗਾ, ਵਿੱਚ ਇੱਕ ਆਪਾਂ ਵੀਡੀਓ ਪਾਈ ਸੀ ਐਂ ਕਿਸੇ ਕਲਾਸ ਕਰਦੀ, ਤੇ ਉਹਨਾਂ ਨੇ ਇੰਜਣ ਵੀ ਬਦਲਤਾ ਤੇ ਪਿਛਲਾ ਹਿੱਸਾ ਜਿਹੜਾ ਉਹ ਸਾਈਡ ਗੇਅਰ ਲਾਤਾ।
ਹਾਂ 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 ਸਾਈਡ ਗੇਅਰ ਲਾਤਾ ਕਲਾਸ ਕਰਦੇ।
ਤੇ ਕਿਸੇ ਵੀਰ ਦਾ ਕਮੈਂਟ ਆਈ, ਕਹਿੰਦਾ ਬਾਪੂ ਦਾ ਤਾਂ ਅਗਲਾ ਹਿੱਸਾ ਹੀ ਰਹਿ ਗਿਆ ਵੀ ਬਾਕੀ ਤਾਂ ਸਾਰਾ ਕੁਝ ਬਦਲਤਾ।
ਹਾਂ ਗੱਲ ਉਹੀ ਹੈ ਨਾ ਜੀ, ਗੱਲ ਤੇ ਜੀ ਦੱਸੋ ਵੀ ਜਦੋਂ ਆਪਾਂ ਟਰੈਕਟਰ ਤੋਂ ਉਹਦਾ ਉਹਦਾ ਉਹਦੇ ਅੰਗ ਤੇ ਕੋਈ ਰਹਿਣ ਨਹੀਂ ਦਿੱਤੇ, ਤੁਸੀਂ ਉਹ ਤੋਂ ਅਲੱਗ ਟਰੈਕਟਰ ਲੈ ਕੇ ਉਹਦੇ ਤੇ ਜੋ ਮਰਜ਼ੀ ਕਰੀ ਜਾਓ, ਉਹਨੂੰ ਐਜ਼ it ਹੀ ਰਹਿਣ ਦਿਓ, ਐਜ਼ it ਹੀ ਤਿਆਰ ਕਰਾਓ, ਉਹਦਾ ਉਹੀ ਹਿੱਸਾ ਰਵੇ।
ਉਹ ਗੱਲ ਵਾਕਈ ਸਹੀ ਹੈ। ਹਾਂ। ਬਿਲਕੁਲ ਬਿਲਕੁਲ ਬਈ ਹਾਂ। ਕਰੀ ਜਾਓ, ਉਹਨੂੰ ਉਵੇਂ ਹੀ ਰਹਿਣ ਦਿਓ। ਬਿਲਕੁਲ।
ਜੋ ਉਹਦਾ ਸਾਰਾ ਕੁਝ ਹੈਗਾ ਉਹੀ ਰੱਖੋ।
ਸਾਰਾ ਕੁਝ ਫਿਰ ਬਈ।
ਜਿਹੜੇ ਭਰਾ ਅਸੀਂ ਚ ਬਾਕੀ ਕਿਸੇ ਦੀ ਸੋਚ ਨੂੰ ਆਪਾਂ ਨਹੀਂ ਬਦਲ ਸਕਦੇ, ਜਿਵੇਂ ਕਿਸੇ ਦੀ ਹੁੰਦਾ।
ਹਾਂਜੀ ਹਾਂ, ਇਹ ਤਾਂ ਹੈ, ਹਰੇਕ ਦੀ ਆਪਦੀ ਆਪਦੀ ਸੋਚ ਹੈ।
ਚਲੋ ਵੱਧ ਤੋਂ ਵੱਧ ਕੀ ਆ, ਮੈਨੂਅਲ ਤੋਂ ਪਾਵਰ ਕਰਾ ਲਿਆ ਕਿਸੇ ਨੇ, ਉਹ ਚਲੋ ਮੰਨੀ ਗੱਲ ਵੀ ਚਲਾਉਣਾ ਸੌਖਾ ਹੋ ਜਾਂਦਾ।
ਸਹੀ ਗੱਲ, ਹਾਂ ਉਹ ਤਾਂ ਹੋਇਆ, ਮੰਨੀ ਗੱਲ।
ਨਹੀਂ ਤਾਂ ਤੁਸੀਂ ਹੁਣ ਅਸੀਂ ਨਾ ਜੀਟਰ ਖੋਲੀ ਦੇ ਆ, ਹੁਣ ਸਾਡੇ ਕੋਲ ਪੁਰਾਣੇ ਟਰੈਕਟਰਾਂ ਦੇ ਪਾਰਟਸ ਲੋਕ ਲੈਣ ਆਉਂਦੇ ਆ ਵੀ ਯਾਰ ਉਹ ਸੀਟ ਹੈਗੀ ਆ ਓਰੀਜਨਲ।
ਬਿਲਕੁਲ ਬਿਲਕੁਲ। ਹਾਂਜੀ।
ਉਹ ਚੀਜ਼ਾਂ ਲੋਕਾਂ ਨੇ ਪਹਿਲਾਂ ਖੁਸ਼ੀ ਕੰਪਨੀ ਦੀ ਸੀਟ, ਹੁਣ ਟਰੈਕਟਰ ਜਦੋਂ ਤੀਹ ਚਾਲੀ ਸਾਲ ਦਾ ਜਿਹੜਾ ਖੋਲ੍ਹਿਆ ਉਹਦੇ ਅੰਗ ਤਾਂ ਪਹਿਲਾਂ ਹੀ ਗਲੇ ਹੁੰਦੇ ਆ, ਉਹ ਪਾਰਟਸ ਤਾਂ ਮਿਲਦੇ ਹੀ ਨਹੀਂ ਜਿਹੜੇ ਓਰੀਜਨਲ ਜਿਹੜੇ ਪਹਿਲੀਆਂ ਚੀਜ਼ਾਂ ਸੀਗੀਆਂ।
ਠੀਕ ਹੈ ਜੀ। ਬਿਲਕੁਲ ਬਿਲਕੁਲ।
ਬਾਈ ਲਾਰਸ ਦੇ ਹੋ ਗਏ, ਹੁਣ ਅਗਲਾ ਕਹਿ ਦਿੰਦਾ ਕਲਾਸਿਕ ਚੀਜ਼ ਦੇ ਨਾ ਉਹਨੂੰ ਆਪਾਂ ਨੂੰ ਪੈਸੇ ਆਉਣ ਵਾਲੇ ਟਾਈਮ ਟਾਈਮ 'ਚ ਪਤਾ ਲੱਗਣਾ ਵੀ ਉਹਦਾ ਕੀ ਮੁੱਲ ਆ।
ਬਿਲਕੁਲ, ਹਾਂ ਕੀ ਮੁੱਲ ਹੈ ਜੀ।
ਜੇ ਆਪਾਂ ਉਹਨੂੰ ਪਹਿਲਾਂ ਹੀ ਕਵਾੜ ਮੋਲੀ, ਹੁਣ ਭਾਜੀ ਇੱਕ ਸਲੈਂਸਰ ਦੀ ਐਗਜ਼ਾਮਪਲ ਹੀ ਤੁਹਾਨੂੰ ਦੇ ਦਿੰਦਾ।
ਹਾਂਜੀ।
ਹੁਣ ਓਰੀਜਨਲ ਸਲੈਂਸਰ ਉਰੇ ਪਿਆ ਹੋਣਾ, ਆਹ ਦੇਖੋ, ਇਹ ਇਹਦੇ ਤੇ ਆਹ ਕੰਪਨੀ ਨੇ ਈ ਟੋਪ ਦਾ ਮਾਰਕ ਆ ਗਿਆ।
ਹਾਂਜੀ।
ਹੁਣ ਇਹਦਾ weight ਵੀ ਦੱਸੂਗਾ, ਓਰੀਜਨਲ ਚੀਜ਼ ਵੀ ਦੱਸੂਗੀ।
ਠੀਕ ਹੈ ਜੀ।
ਹੁਣ ਜੇ ਇਹਦਾ ਰੇਟ ਲਾਵਾਂਗੇ ਅਸੀਂ ਤੇ ਵੀ ਮੇਰੇ ਖਿਆਲ ਦੇਸੀ ਨਾਲੋਂ, ਦੇਸੀ ਨਵੇਂ ਨਾਲੋਂ ਡਬਲ ਪੈ ਜਾਣਾ, ਦੇਸੀ ਡਬਲ ਨਾਲੋਂ ਪੈ ਗਿਆ।
ਠੀਕ ਹੈ। ਹਾਂਜੀ।
ਕਸਟਮਰ ਨੇ ਕੀ ਕਹਿਣਾ ਵੀ ਯਾਰ ਸੱਤ ਅੱਠ ਸੌ ਤਾਂ ਬਾਜ਼ਾਰ 'ਚ, ਜੇ ਉਰੇ ਕਿਸੇ ਨੇ ਸੋਲਾਂ ਸੌ ਮੰਗ ਲਿਆ ਉਹਨੇ ਕਹਿਣਾ ਯਾਰ ਇੰਨਾ ਫਰਕ।
ਹੂੰ।
ਕੁਆਲਿਟੀ ਦੀ ਪਛਾਣ ਕਰੋ। ਅਸੀਂ ਰੋਜ਼ ਵੀਡੀਓ ਪਾਉਣ ਦਾ ਸਾਡਾ ਇਹੀ ਮਕਸਦ ਹੁੰਦਾ ਵੀ ਯਾਰ ਤੁਸੀਂ ਆਹ ਚੀਜ਼ ਕੰਪਨੀ ਦੀ ਨਾਲ ਆਉਂਦੀ ਆ।
ਬਿਲਕੁਲ।
ਹੁਣ ਆਹ ਕਰਾਊਨ ਪਿਨੀਅਨ ਹੁੰਦੇ ਸੀ, ਲੋਕਾਂ ਨੂੰ ਨਹੀਂ ਸੀ ਪਤਾ ਹੁੰਦਾ।
ਬਿਲਕੁਲ।
ਮੈਂ ਇਹ ਫਿਰ ਪਾਉਣੀਆਂ ਸ਼ੁਰੂ ਕਰੀਆਂ ਵੀਡੀਓ ਵੀ ਵੀਰੇ ਜਦੋਂ ਕਰਾਊਨ ਪਿਨੀਅਨ ਪਾਉਣਾ ਵੀ ਆਹ ਚੀਜ਼ਾਂ ਦੇਖਿਆ ਕਰੋ, ਜਿਹੜਾ ਆਪਣੇ ਚੈਨਲ 'ਤੇ ਵੀ ਆਹ ਨੰਬਰ ਆਉਂਦਾ ਕੰਪਨੀ ਦਾ ਪਾਇਆ, ਇਹੀ ਨੰਬਰ ਇਸ ਚੀਜ਼ 'ਤੇ ਹੁੰਦਾ।
ਠੀਕ ਹੈ ਜੀ।
ਇਹ ਦੋਨੇ ਚੀਜ਼ਾਂ ਕੰਪਨੀ ਜਦੋਂ ਬਣਾਉਂਦੀ ਆ ਨਾ ਇਹਨਾਂ ਨੂੰ ਇਹਨਾਂ ਨੂੰ ਪਹਿਲਾਂ ਟਰਾਇਲ 'ਤੇ ਕਰਦੀਆਂ, ਉਹ ਮਸ਼ੀਨਾਂ 'ਤੇ ਚੈੱਕ ਕਰਦੀਆਂ।
ਅੱਛਾ ਜੀ। ਹਾਂਜੀ।
ਇਹ ਲੋਹੇ ਨੂੰ ਲੋਹੇ 'ਤੇ ਚਲਾਉਣਾ ਇਹ ਸਿੱਧਾ ਨਹੀਂ ਚੱਲਦਾ ਹੁੰਦਾ। ਕੰਪਨੀ ਨੇ ਵੀ ਇਹਨਾਂ ਨੂੰ ਪਹਿਲਾਂ ਬੰਨ੍ਹ ਕੇ ਫਰਮੇ ਬਣਾਏ ਹੁੰਦੇ ਆ, ਉਹਨਾਂ ਇਹਨਾਂ ਦੀ ਪਹਿਲਾਂ ਪਿੱਚ ਬਣਦੀ ਹੁੰਦੀ ਆ, ਇਹਨੂੰ ਪਤਾ ਨਹੀਂ ਕਿੰਨੇ ਘੰਟੇ ਚਲਾਉਂਦੇ ਆ ਉਹ।
ਠੀਕ ਹੈ ਜੀ। ਹੂੰ।
ਜਦੋਂ ਇਹਨਾਂ ਦੀ ਪਾਲਿਸ਼ ਰਲ ਗਈ ਫਿਰ ਇਹ ਉੱਥੇ ਨੰਬਰ ਲਾਉਂਦੀ ਆ ਵੀ ਇਹ ਇਹਦੇ ਨਾਲ ਜਦੋਂ ਨਵਾਂ ਟਰੈਕਟਰ ਬਣਿਆ ਹੋਊਗਾ, ਐਂ ਤਾਂ ਮਕੈਨਿਕ ਚੱਕ ਕੇ ਇਹਨੂੰ ਹੋਰ ਠੋਕ ਦੂ, ਇਹਦੇ 'ਚ ਹੋਰ।
ਹੂੰ।
ਆਹ ਦੇਖੋ ਇਹਦੇ 'ਤੇ ਬਿਲਕੁਲ ਨੰਬਰ ਇਹੀ ਕਰਾਉਣ 'ਤੇ ਇਹੀ ਇਹਦੇ 'ਤੇ।
ਬਿਲਕੁਲ।
ਉਹ ਬਾਅਦ ਚੋਂ ਕਈ ਵਾਰ ਨਾ ਇਹ ਥਾਲੀ ਇਹ ਤਾਂ ਖਰਾਬ ਹੁੰਦੀ ਨਹੀਂ, ਇਹ ਪਿਨੀਅਨ ਖਰਾਬ ਹੁੰਦਾ, ਅਗਲਾ ਚੱਕ ਕੇ ਇਕੱਲਾ ਪਿਨੀਅਨ ਪਾ ਦਿੰਦਾ, ਇਹ ਆਵਾਜ਼ ਨਹੀਂ ਛੱਡਦੇ।
ਠੀਕ ਹੈ ਜੀ। ਹੁੰਦੀ ਨਹੀਂ। ਠੀਕ ਹੈ, ਆਵਾਜ਼ ਕੀ ਛੱਡਣੀ ਫਿਰ।
ਹਾਂ, ਜਦੋਂ ਕੰਪਨੀ ਨੇ ਇੰਨੇ ਇੰਨੇ ਖਰਚੇ ਕਰੇ ਹੋਏ ਆ, ਇਹ ਜਦੋਂ ਕੋਈ ਗੇਅਰ ਚੈੱਕ ਕਰਦੇ ਆ, ਹੁਣ ਤੁਸੀਂ ਸਵਰਾਜ ਦਾ ਦੇਖਿਓ ਜਿਹੜੀਆਂ ਉਹਨਾਂ ਦੀਆਂ ਬਣੀਆਂ ਹੋਈਆਂ, ਉਹ ਗੇਅਰ ਬੰਨ੍ਹ ਕੇ ਨਾ ਮੋਟਰ ਨਾਲ ਗੇਅਰ ਘੁਮਾ ਕੇ ਦੇਖਦੇ ਆ ਵੀ ਗੇਅਰ ਸਹੀ ਬਣ ਗਿਆ।
ਹੂੰ। ਠੀਕ ਹੈ।
ਆਪਣੇ ਕੋਲ ਕੋਈ ਸਿਸਟਮ ਨਹੀਂ ਹੈਗਾ, ਆਪਾਂ ਤਾਂ ਫੇਰ ਜੜ ਕੇ ਟਰੈਕਟਰ ਚਲਾ ਕੇ ਵੇਖਣਾ, ਉਹ ਜੇ ਕੋਈ ਆਵਾਜ਼ ਆ ਗਈ ਤਾਂ ਫੇਰ ਖੋਲ੍ਹਣਾ।
ਚਲਾ ਕੇ। ਹਾਂ।
ਕੰਪਨੀਆਂ ਦੇ ਇਹਨਾਂ ਚੀਜ਼ਾਂ 'ਚ ਭਾਜੀ।
ਊਂ ਬਈ ਆਪਣੇ ਫਿਰ ਮੈਂ ਤੁਹਾਡੀ ਗੱਲ ਰੋਕੂੰ ਵੀ ਆਪਣਾ ਕੰਮ ਚੱਲ ਇਹੀ ਪਿਆ ਪੰਜਾਬ 'ਚ ਹਨਾ, ਜ਼ਿਆਦਾ ਮੋਡੀਫਿਕੇਸ਼ਨਾਂ ਹੋਈਆਂ ਜਾਂ।
ਹਾਂ ਜੀ ਹਾਂ, ਬਹੁਤ ਭਾਜੀ ਆਹ ਮੇਰੇ ਫਾਦਰ ਦਾ ਸਮਾਨ ਲਿਆ ਹੋਇਆ ਸਾਰਾ, ਮੇਰੇ ਫਾਦਰ ਸਾਹਿਬ ਦਾ ਹੀ ਨਾਂ ਤੋਂ ਭਲਵਾਨ ਉਹਨਾਂ ਦਾ ਹੀ ਨਾਂ ਸੀਗਾ।
ਠੀਕ ਹੈ ਜੀ। ਠੀਕ ਹੈ ਜੀ।
ਸਾਡੇ ਕੋਲ ਇਹਨਾਂ ਚੋਂ ਮੇਰੇ ਕੋਲ ਮੇਰੇ ਖਿਆਲ ਵੀ ਮੈਂ ਦੱਸ ਨਹੀਂ ਸਕਦਾ ਵੀ ਕਿੰਨਾ ਕੁ ਪੈਸਾ ਇਹਨਾਂ ਚੀਜ਼ਾਂ ਨਾਲ ਇਨਵੈਸਟ ਹੋਇਆ। ਇਹਦੇ ਚੋਂ ਸਾਡੇ ਤੋਂ ਕੁਛ ਨਹੀਂ ਸੇਲ ਹੁੰਦਾ।
ਅੱਛਾ ਜੀ।
ਅੱਜ ਕੱਲ੍ਹ ਸਾਰਾ ਕੁਛ ਜੋ ਵੀ ਚੱਲਣ ਦਿਆ ਉਹ ਤੋਂ ਅਲੱਗ ਹਟ ਗਿਆ।
ਹੁਣ ਨਵੇਂ ਟਰੈਕਟਰਾਂ ਦੇ ਨਵੇਂ ਬੋਡੀ ਪਾਰਟ ਵਿਕਦੇ ਆ, ਕੀ ਆ ਲਾਈਟਾਂ ਲੱਗ ਗਈਆਂ ਜਾਂ ਹੋਰ ਜਿਹੜੀ ਚੀਜ਼ ਦੀ ਲੋੜ ਨਹੀਂ ਟਰੈਕਟਰ ਨੂੰ, ਉਹ ਟਰੈਕਟਰ ਨੂੰ ਲੋੜ ਹੀ ਨਹੀਂ ਹੁੰਦੀ, ਉਹ 'ਤੇ ਪੈਸਾ ਜ਼ਿਆਦਾ ਖਰਾਬ ਹੁੰਦਾ।
ਠੀਕ ਹੈ। ਬਿਲਕੁਲ ਬਿਲਕੁਲ ਹਾਂ, ਉਹ ਚੀਜ਼ ਲੱਗ ਰਹੀ ਹੈ। ਬਈ ਤੁਸੀਂ ਤਾਂ ਬਹੁਤ ਦੌਰ ਆਪ ਵੇਖ ਮੰਨ ਲਓ ਵੇਖਿਆ ਹੋਣਾ ਬਦਲਦਾ ਹਨਾ, ਵੀ ਇਦੋਂ ਮੰਨ ਲਓ ਦਸ ਸਾਲ ਪਹਿਲਾਂ ਹੀ ਮੈਨੂੰ ਲੱਗਦਾ ਵੀ ਤੁਹਾਡੇ ਕੋਲੇ ਕੰਮ ਵਾਲਾ ਬੰਦਾ ਹੀ ਆਉਂਦਾ ਹੋਣਾ ਜ਼ਿਆਦਾ ਬਈ ਹਾਂ ਬਈ ਸਾਡਾ ਗੇਅਰ ਖਰਾਬ ਹੈ।
ਹਾਂ ਹਾਂ ਮੈਂ ਭਾਜੀ ਸੰਨ ਅਠਾਨਵੇਂ ਤੋਂ ਆ ਗਿਆ ਸੀਗਾ। ਮੈਂ ਕਹਿੰਦਾ ਕੰਮ ਵਾਲਾ ਜੀ ਮਤਲਬ ਨਹੀਂ ਸੀ ਨਾ ਜੀ, ਅਗਲੇ ਨੂੰ ਉਹਨਾਂ ਨੇ ਜਿਹੜੀ ਚੀਜ਼ ਟੁੱਟੀ ਆ ਉਹੀ ਲੈਣ ਆਉਣੀ ਹੈ।
ਹਾਂ, ਉਹੀ ਲੈ ਕੇ ਜਾਣੀ ਹੈ ਜੀ।
ਹੁਣ ਤੁਸੀਂ ਇਸ ਟਰੈਕਟਰ ਨੂੰ ਤੁਸੀਂ ਐਂ ਲਾ ਲਓ ਵੀ ਗੱਡੀਆਂ ਦੇ ਬਰਾਬਰ ਇਹ ਮੋਡੀਫਿਕੇਸ਼ਨ ਹੋ ਗਈ ਇਹਨਾਂ ਦੀ, ਸੀਟਾਂ ਤੋਂ ਲੈ ਕੇ ਲਾਈਟਾਂ ਤੋਂ ਲੈ ਕੇ ਘੁੰਮਣ ਵਾਲੀ ਬੱਤੀ ਤੋਂ ਲੈ ਕੇ ਹਰ ਇੱਕ ਚੀਜ਼।
ਹਾਂਜੀ, ਸਮਝਤ ਕਰਤਾ। ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂ, ਸਭ ਕੁਛ
ਬੰਦਾ ਜਦ ਕਿ ਆਪਾਂ ਟਰੈਕਟਰ 'ਤੇ ਤੁਸੀਂ ਐਂ ਦੱਸੋ ਵੀ ਕਿੰਨਾ ਚਿਰ ਰਹਿੰਦੇ ਆ,
ਸਹੀ ਗੱਲ ਹੈ, ਹਾਂ ਇਹ ਵੀ ਗੱਲ ਹੈ।
ਗੱਡੀ ਦਾ ਮੰਨਿਆ ਆਪਾਂ ਮੰਨ ਲਓ ਕਿਤੇ ਸਫ਼ਰ 'ਚ ਜਾਣਾ, ਫੈਮਿਲੀ ਨਾਲ ਜਾਣਾ, ਸਾਰਾ ਸਾਲ ਚੱਲਣੀ ਆ ਹਨਾ।
ਹਾਂ, ਉਹ ਤਾਂ ਸਾਰਾ ਸਾਲ ਹੀ ਚੱਲੀ ਜਾਊ, ਇਹ ਤਾਂ ਸੀਜ਼ਨ 'ਚ ਚੱਲਣਾ ਬਈ ਵੀਹ ਦਿਨ ਕੋਈ।
ਸੀ ਉਹ ਵੀ ਇਹ ਨਹੀਂ ਪਤਾ ਵੀ ਆਪਾਂ ਡਰਾਈਵਰ ਨੂੰ ਹੀ ਕਹਿ ਦਈਏ ਤੂੰ ਹੀ ਵਾਹਿਆ ਦੋ ਕਿੱਲੇ।
ਹੂੰ। ਬਿਲਕੁਲ।
ਤੁਸੀਂ ਇਹ ਵੇਖੋ ਵੀ ਚਲਾਉਣੇ ਕਿੰਨਾ ਕੁ ਟਰੈਕਟਰ ਬਾਰਾਂ ਮਹੀਨੇ ਜਾਂ ਸਾਲ ਦੇ ਵਿੱਚ ਤਾਂ ਆਪਾਂ ਮੇਰੇ ਖਿਆਲ ਇੱਕ ਮਹੀਨਾ ਦਾ ਸੀਜ਼ਨ ਦਾ, ਦੋ ਮਹੀਨੇ ਸਾਲ ਇੱਕ ਇੱਕ ਮਹੀਨਾ ਲਾ ਲਓ ਤੁਸੀਂ, ਮਸਾਂ ਚੱਲਦਾ।
ਹਾਂਜੀ ਹਾਂ। ਹਾਂਜੀ ਹਾਂ, ਮਸਾਂ ਬਣਦੇ ਨੇ, ਹਾਂ ਮਸਾਂ ਬਣਦਾ ਜੀ। ਹਾਂ
ਸਾਰੇ ਵੀਰਾਂ ਨੂੰ ਮੈਂ ਹੁਣ ਜਿੰਨੀਆਂ ਵੀ ਤਕਰੀਬਨ ਵੀਰਾਂ ਨੂੰ ਬੇਨਤੀ ਕਰਦਾ ਹੁੰਦਾ ਵੀ ਥੋੜ੍ਹੇ ਬਹੁਤੇ ਮਕੈਨਿਕ ਆਪ ਬਣੋ, ਵੀ ਆਪਾਂ ਇਹ ਨਹੀਂ ਹੁੰਦਾ ਵੀ ਨਟ ਖੋਲ੍ਹਣਾ ਉਹ ਵੀ ਆਪਾਂ ਟਰੈਕਟਰ ਭਜਾ ਕੇ ਮਿਸਤਰੀ ਕੋਲ, ਯਾਰ ਮਾੜਾ ਮੋਟਾ ਤੁਹਾਨੂੰ ਨੌਲੇਜ ਹੋਣੀ ਚਾਹੀਦੀ ਆ।
ਬਿਲਕੁਲ ਹਾਂਜੀ। ਆਹ ਨੌਲੇਜ ਵੀ ਆਵੇ ਤੁਹਾਨੂੰ।
ਫਿਰ ਤੁਹਾਨੂੰ ਜੇ ਪਤਾ ਹੋਊਗਾ ਤੁਹਾਡੀ ਮਸ਼ੀਨਰੀ ਵੀ ਨਹੀਂ ਖਰਾਬ ਹੁੰਦੀ।
ਬਿਲਕੁਲ ਬਿਲਕੁਲ ਬਾਈ ਹਾਂ।
ਬੰਦੇ ਨੂੰ ਪਤਾ ਲੱਗ ਜਾਂਦਾ ਹੁਣ ਚੀਜ਼ ਟੁੱਟ ਭੱਜ ਕੋਈ ਨੁਕਸਾਨ ਆਵਾਜ਼ ਤੋਂ। ਹੁਣ ਤੁਸੀਂ ਮਿਸਤਰੀ ਦੇਖ ਲਓ, ਮਿਸਤਰੀਆਂ ਨੂੰ ਹੁਣ ਉਹ ਤਜਰਬਾ ਹੀ ਇੰਨਾ, ਤੁਹਾਨੂੰ ਆਵਾਜ਼ ਤੋਂ ਦੱਸ ਦੇਣਗੇ ਵੀ ਇਹਦੇ 'ਚ ਆਵਾਜ਼ ਆ ਯਾਰ ਇਹ।
ਹਾਂਜੀ। ਦੱਸ ਦੇਣਗੇ। ਹੂੰ। ਹਾਂਜੀ ਹਾਂ।
ਉਹ ਜਦੋਂ ਅਗਲੇ ਨੇ ਰਹਿਣਾ ਹੀ ਮਸ਼ੀਨਰੀ 'ਚ, ਆਪਾਂ ਮਸ਼ੀਨ ਤੋਂ ਰਹਿਣਾ ਹੀ ਦੂਰ ਆ, ਤਾਂ ਆਪਾਂ ਨੂੰ ਪਤਾ ਕੀ ਲੱਗਣਾ।
ਬਿਲਕੁਲ। ਪਤਾ ਕੀ ਆ, ਹਾਂ ਬਈ ਸ਼ੌਂਕ ਵੀ ਆਪਦਾ ਪੂਰੋ ਯਾਰ, ਸਾਰਾ ਕੁਛ ਕਰੋ, ਪਰ ਇੰਨੇ ਵੀ ਬਈ ਅਣਜਾਣ ਨਾ ਬਣੋ ਵੀ ਤੁਹਾਨੂੰ ਹਰੇਕ ਬੰਦਾ ਠੱਗ ਵੀ ਲਵੇ।
ਹਾਂਜੀ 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 ਬਿਲਕੁਲ ਬਿਲਕੁਲ। ਮੈਂ ਤੁਹਾਨੂੰ ਉਹੀ ਗੱਲ ਕਹਿਣਾ ਵੀ ਅਸੀਂ ਇਹੀ ਗੱਲ ਕਹਿੰਦੇ ਆ ਵੀ ਤੁਸੀਂ ਫਾਲਤੂ ਦੀਆਂ ਚੀਜ਼ਾਂ ਸੋਸ਼ਲ ਮੀਡੀਆ 'ਤੇ ਨਾ, ਇੱਕ ਭਾਜੀ ਚੈਨਲ ਬਹੁਤ ਗਲਤ ਚੱਲੇ ਹੋਏ ਆ, ਤਿੰਨ ਚਾਰ ਚੈਨਲਾਂ ਨੇ ਤਾਂ ਇੰਨਾ ਗਾਹ ਪਾਇਆ ਹੋਇਆ।
ਹਾਂਜੀ ਹਾਂ। ਬਾਹਲੇ ਬਾਹਲੇ ਚੱਲਦੇ।
ਉਹ ਚੀਜ਼ਾਂ ਤੁਸੀਂ ਵੇਖੋਗੇ ਨਾ ਉਹਨਾਂ ਦੇ ਵਿਊ ਕਿੰਨੇ ਆ, ਉਹ ਕੀ ਕਹਿਣਗੇ ਪਟਿਆਲੇ ਚੱਲ ਜਾਓ ਤੋਲ ਦੇ ਭਾਈਆਂ
ਹੂੰ ਹੂੰ। ਹਾਂ, ਉਹ ਬਈ ਯਾਰ ਕੀ ਦੁਨੀਆ ਸਾਬਤ ਕਰਦੀ ਯਾਰ ਹਨਾ, ਜਿਹੜੀ ਚੀਜ਼ ਬਈ ਜਦੋਂ ਮੈਂ ਕਲਿੱਕ ਕਰ ਲਈ ਉਹਦੇ ਵਿੱਚੋਂ ਕੁਝ ਹੋਰ ਨਿਕਲਣਾ, ਉੱਤੇ ਕੀ ਲਿਖਣ ਦੀ ਲੋੜ ਹੈ।
ਹੈਂ, ਵੀ ਇੱਥੇ ਚਲੇ ਜਾਓ। ਹਾਂ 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 ਫਿਰ ਇੱਥੇ ਗਾਹਕ ਆ ਕੇ ਸਾਨੂੰ ਪਤਾ ਕੀ ਕਹਿੰਦੇ ਜ਼ਿਮੀਂਦਾਰ, ਯਾਰ ਮੈਂ ਵੀ ਜ਼ਿਮੀਂਦਾਰਾਂ ਦਾ ਮੁੰਡਾ, ਮੈਂ ਚਲੋ ਮੰਨ ਲਿਆ ਇੱਕ ਕਾਰੋਬਾਰ ਕਰ ਲਿਆ, ਠੀਕ ਆ, ਹਰ ਇੱਕ ਬੰਦਾ ਜ਼ਿਮੀਂਦਾਰਾਂ ਦੇ ਅੱਜ ਕੱਲ੍ਹ ਕਿਹੜੇ ਕਾਰੋਬਾਰ ਨੇ ਜ਼ਿਮੀਂਦਾਰਾਂ ਨੇ ਕਰੇ ਹੋਏ, ਸਾਰੇ ਕਾਰੋਬਾਰ ਜ਼ਿਮੀਂਦਾਰਾਂ ਨੇ ਕਰੇ ਹੋਏ ਆ, ਕਿਹੜੇ ਕੰਮ 'ਚ ਜ਼ਿਮੀਂਦਾਰ ਨਹੀਂ ਗਿਆ, ਠੀਕ ਆ।
ਹਾਂਜੀ ਹਾਂਜੀ ਬਾਈ ਬਿਲਕੁਲ ਹਾਂ। ਇਹ ਤਾਂ ਕੰਮ ਹੈ ਬਾਈ। ਬਿਲਕੁਲ ਹਾਂ।
ਉਹ ਗਲਤ ਤਾਂ ਅਗਲੇ ਨੇ ਵੀਡੀਓ ਪਾਤੀ। ਮੈਂ ਹਰ ਵੀਡੀਓ 'ਚ ਕਹਿੰਦਾ ਵੀਰ ਤੁਹਾਨੂੰ ਉਹ ਚੀਜ਼ ਦੇ ਪੈਸੇ ਭਰਨੇ ਪੈਣਗੇ, ਕੋਈ ਚੀਜ਼ ਤੋਲ ਕੇ ਨਹੀਂ ਮਿਲਦੀ ਕੋਈ ਚੀਜ਼ ਦਾ।
ਹਾਂ
ਤੁਸੀਂ ਇਹ ਗਲਤ ਜਿਹੜੇ ਲੋਕੀ ਆ ਪੰਜ ਹਜ਼ਾਰ ਦੇ ਕੇ ਫਲਾਣੀ ਚੀਜ਼ ਲਿਓ, ਸਰਸੇ ਸਰਸਾ ਪਟਿਆਲੇ ਤੋਂ ਕਿੰਨਾ ਦੂਰ ਆ, ਜੇ ਇੱਕ ਚੀਜ਼ ਦਾ ਰੇਟ ਦਸ ਹਜ਼ਾਰ ਸਰਸੇ ਸਸਤਾ ਨਾ, ਪਟਿਆਲੇ ਮਹਿੰਗਾ, ਤੇ ਦੁਕਾਨਦਾਰ ਸੁੱਤਾ ਹੋਇਆ, ਦੁਕਾਨਦਾਰ ਨੂੰ ਨਹੀਂ ਪਤਾ, ਉਹ ਲਿਆਊ ਪਹਿਲਾਂ ਕਿ ਜ਼ਿਮੀਂਦਾਰ ਲਿਆਊ ਪਹਿਲਾਂ?
ਬਿਲਕੁਲ ਬਾਈ। ਹਾਂ ਹਾਂ, ਉਹ ਲਿਆਊ। ਇਹ ਇਹੀ ਬਈ ਮੈਂ ਹੁਣ ਹਾਂ ਸੋਚਦੇ ਨਹੀਂ ਬਾਈ।
ਇਹ ਕਾਮਨ ਸੈਂਸ ਲੋਕੀ ਪਤਾ ਨਹੀਂ ਕਿਉਂ। ਬਾਕੀ ਤੁਸੀਂ ਦੱਸੋ ਵੀ ਇਹ ਚੀਜ਼ ਹੈਗੀ ਕਿ ਨਹੀਂ, ਹਨਾ?
ਨਹੀਂ ਇਹ ਹੈਗੀ ਬਈ, ਮੈਨੂੰ ਆਪ ਫੋਨ ਆਉਂਦੇ ਆ ਬਈ, ਮੈਨੂੰ ਕਹਿ ਦੇਣਗੇ ਫਲਾਨੇ ਥਾਂ ਇੰਨੇ ਦੇ, ਮੈਂ ਕਿਹਾ ਬਈ ਯਾਰ ਮੈਂ ਤਾਂ ਇਹ ਜਾਣਦਾ ਵੀ ਕੋਈ ਤੁਹਾਨੂੰ ਐਵੇਂ ਵਾਂਗੂ ਚੀਜ਼ ਨਹੀਂ ਦਿੰਦਾ ਗਾ ਹਨਾ।
ਆ ਜੀ ਹਾਂ। ਔਰ ਮੈਂ ਕਹਿੰਦਾ ਮੈਂ ਮੈਨੂੰ ਪਟਿਆਲੇ ਵੀ ਮੈਨੂੰ ਨਾ ਤੁਸੀਂ ਮੰਨੋਗੇ ਨਹੀਂ, ਹੁਣ ਸਾਨੂੰ ਰੇਟਾਂ ਦੇ ਫੋਨ ਪੁੱਛਦੇ ਆ ਲੋਕ ਵੀਰ ਵੀ ਫਲਾਣੀ ਚੀਜ਼ ਦਾ ਰੇਟ ਕੀ ਆ, ਢਿਮਕੀ ਦਾ।
ਹਾਂ ਹਾਂਜੀ ਹਾਂ। ਹਾਂਜੀ ਹਾਂ।
ਮੈਂ ਕਹਿ ਦਿੰਦਾ ਵੀਰੇ ਤੁਸੀਂ ਨਾ ਆਪਾਂ ਝੂਠੇ ਪੈਣਾ ਤਾਂ ਫੋਨ ਤੇ ਜੋ ਮਰਜ਼ੀ ਦੱਸੀ ਜਾਓ, ਇਹ ਪੁਰਾਣੇ ਇੱਕ ਨਵੀਂ ਚੀਜ਼ ਦਾ ਰੇਟ ਹੁੰਦਾ, ਰੇਟ ਲਿਸਟ ਹੁੰਦੀ, ਉਹਦਾ ਕੋਈ ਦੱਸ ਦੂਗਾ।
ਬਿਲਕੁਲ ਹਾਂ।
ਪੁਰਾਣੇ ਦਾ ਰੇਟ ਲਿਸਟ ਹੀ ਨਹੀਂ ਹੁੰਦੀ, ਪੁਰਾਣੇ ਦਾ ਕੰਡੀਸ਼ਨ ਦੇ ਹਿਸਾਬ ਨਾਲ ਰੇਟ ਚੱਲੀ ਜਾਂਦਾ ਹੁੰਦਾ।
ਬਿਲਕੁਲ ਬਾਈ। ਬਿਲਕੁਲ, ਹਾਂਜੀ।
ਹੁਣ ਤੁਸੀਂ ਇੰਜਣ ਦਾ ਪੁੱਛਿਆ, ਇੰਜਣ ਦਾ ਤੁਸੀਂ ਸਾਰੀ ਮਾਰਕੀਟ ਘੁੰਮ ਲਓ, ਇੱਕ ਰੇਟ ਦੱਸ ਹੀ ਨਹੀਂ ਸਕਦਾ ਤੁਹਾਨੂੰ ਕੋਈ।
ਸਹੀ ਗੱਲ ਹੈ। ਨਹੀਂ ਦੱਸ ਸਕਦਾ।
ਹੋਲੈਂਡ ਦੇ ਇੰਜਣ ਦਾ ਸਪੀਡ ਵਧਾਉਣ ਦਾ ਉਹ ਤੁਹਾਡੇ ਤੋਂ ਕੀ ਕੁਛ ਅੱਗੇ ਚੱਲੀ ਜਾਣਾ।
ਸਹੀ ਗੱਲ ਹੈ।
ਇੱਕ ਪਾਰਟਸ ਜਦੋਂ ਤੁਸੀਂ ਆਪ ਆ ਕੇ ਪਰਚੇਜ਼ ਕਰੋਗੇ, ਹੁਣ ਜਦੋਂ ਤੁਸੀਂ ਟਰੈਕਟਰ ਤਿਆਰ ਕਰਾਉਣਾ, ਜਦੋਂ ਅਗਲੇ ਨੂੰ ਰੁਪਈਏ ਹੀ ਤੁਸੀਂ ਸਿੱਟ ਆਏ ਤੁਹਾਨੂੰ, ਹੁਣ ਬਾਅਦ 'ਚੋਂ ਤੁਸੀਂ ਕਹਿਣਾ ਯਾਰ ਉਹਨੇ ਫਲਾਣੇ ਨੇ ਪਾਇਆ ਕੁਛ ਨਹੀਂ, ਉਦੋਂ ਤਾਂ ਆਪਾਂ ਵਿੱਚ ਉਹਦੇ 'ਤੇ ਜਾਣਾ ਨਹੀਂ, ਗੇੜਾ ਨਹੀਂ ਮਾਰਨਾ ਹੈ ਨਾ, ਜਿਵੇਂ ਫਸਲ 'ਤੇ ਗੇੜਾ ਮਾਰਨਾ।
ਹੂੰ। ਉਦੋਂ ਹੀ ਭਾਅ ਮੌਕੇ ਦਾ। ਹੂੰ। ਉਦੋਂ ਤਾਂ ਗੇੜਾ ਨਹੀਂ ਮਾਰਨਾ।
ਤੁਸੀਂ ਬਾਅਦ 'ਚੋਂ ਕਿਸੇ ਨੂੰ ਬਲੇਮ ਕਰਨ ਨਾਲੋਂ ਨਾ ਆਪਦੇ ਹੱਥੀਂ ਚੀਜ਼ ਖਰੀਦੋ ਅਤੇ ਅੱਛਾ ਵੱਧ ਤੋਂ ਵੱਧ ਚੀਜ਼ ਨੂੰ ਆਪ ਗੌਰੋ, ਆਪ ਕਿਵੇਂ ਫਿਟਿੰਗ ਆਉਣ ਦੀ ਆ, ਫਿਟਿੰਗ ਦੀ ਬਹੁਤ ਫਰਕ ਪੈ ਜਾਂਦਾ ਭਾਜੀ।
ਬਿਲਕੁਲ। ਹਾਂ। ਹੂੰ। ਬਹੁਤ ਬਹੁਤ ਬਾਈ, ਹਾਂ।
ਹੁਣ ਮੈਂ ਵੀਡੀਓ ਹਰਿਆਣੇ ਦੇ ਇੱਕ ਦੋ ਚੈਨਲ ਆ, ਉਹ ਇਹੀ ਉਹਨਾਂ ਨੇ ਜਦੋਂ ਵੇਖੀ ਤਾਂ ਉਹ ਪਤਾ ਕਿਉਂ ਕਰਦੇ ਆ ਵੀ ਲੋਕ ਸਾਡੀ ਵੀਡੀਓ 'ਤੇ ਆਉਣ, ਹਨਾ
ਬਾਈ ਯਾਰ ਮੈਂ ਇਹ ਹੁਣ ਬਾਈ ਚਲੋ ਚੈਨਲ ਆਪਾਂ ਵੀ ਚਲਾਉਣੇ ਆ ਹਨਾ, ਰੱਬ ਨਾ ਕਰੇ ਕਦੇ ਆਪਣੇ ਤੋਂ ਵੀ ਗਲਤੀ ਹੋਵੇ ਹਨਾ, ਪਰ ਮੈਂ ਇਹ ਕਹਿਣਾ ਹੁੰਦਾ ਵੀ ਆਪਾਂ ਝੂਠ ਫਰੇਮ ਤੋਂ ਬਹੁਤ ਦੂਰ ਰਹੀਦਾ ਬਈ।
ਹਨਾ। ਹਾਂ ਹਾਂਜੀ ਹਾਂਜੀ ਬ ਭਾਜੀ ਹਾਂ ਯਾਰ ਲੇ
ਉੱਤੇ ਕੁਛ ਹੋਰ ਲਿਖ ਕੇ ਯਾਰ ਦੇ ਵਿੱਚੋਂ ਕੁਛ ਹੋਰ ਕੱਢਾਂਗੇ, ਫਿਰ ਕਮੈਂਟਾਂ 'ਚ ਗਾਲਾਂ ਆਉਣਗੀਆਂ ਹਨਾ, ਫਿਰ ਉਹਨੂੰ ਇਗਨੋਰ ਕਰਾਂਗੇ, ਫਿਰ ਤਾਂ ਆਪਾਂ ਬੇਸ਼ਰਮ ਬਣਾਂਗੇ।
ਮੈਂ ਕਹਿੰਦਾ ਲੇਟ ਹੋ ਜਾਂਗੇ ਯਾਰ ਆਪਾਂ, ਲੇਟ ਹੋ ਜਾਂਗੇ, ਲੇਟ ਸਕਸੈਸ ਹੋ ਜੂ ਆਪਾਂ ਨੂੰ, ਲੇਟ ਕਾਮਯਾਬ ਹੋ ਜਾਂਗੇ, ਸਾਨੂੰ ਕੋਈ ਜ਼ਿਆਦਾ ਕੋਈ ਕਾਹਲ ਨਹੀਂ ਸਾਨੂੰ।
ਹਾਂਜੀ, ਬਿਲਕੁਲ। ਕੋਈ ਕਾਹਲ ਨਹੀਂ।
ਮੈਂ ਹੁਣ ਇਹੀ ਕਹਿਣਾ ਹੁੰਦਾ ਵੀ ਯਾਰ ਇਹਨਾਂ ਦੇ ਇੰਨੇ ਵਿਊ ਜੇ ਆਪਾਂ ਦੇਖਦੇ ਹਾਂ ਤਾਂ ਹੀ ਉਹ ਥੱਲੇ ਕਮੈਂਟ ਜਿਹੜਾ ਵੀ ਦੁਕਾਨਦਾਰ ਦੀ ਵੀਡੀਓ ਪਾ ਕੇ ਆਉਂਦਾ, ਜੇ ਅਗਲਾ ਨੰਬਰ ਨਹੀਂ ਦਿੰਦਾ। ਹੁਣ ਪਟਿਆਲੇ ਹੁਣ ਆਇਆ ਅਸੀਂ ਹਰ ਇੱਕ ਵੀਡੀਓ ਕਹਿੰਦਾ ਭਾਈ ਨੰਬਰ ਦੇ ਦਿਓ, ਕੋਈ ਗੱਲ ਨਹੀਂ, ਪਰ ਵੀਰ ਬਣ ਕੇ ਹੱਥੀਂ ਕੰਮ ਵਾਲੇ ਬੰਦੇ ਆ।
ਹੂੰ। ਹੂੰ। ਫੋਨ ਵੀ।
ਅੱਜ ਕੱਲ੍ਹ ਜੇ ਤੁਸੀਂ ਕਹੋ ਨਾ ਵੀ ਹਰ ਬੰਦਾ ਫੋਨ 'ਤੇ ਤੁਹਾਨੂੰ ਤੁਹਾਡੀ ਸੁਣੂਗਾ, ਬਾਈ ਅਗਲਾ ਨੰਬਰ ਇਹੋ ਜਿਹੇ ਦੇ ਦਿੰਦੇ ਜਿਹੜੇ ਬੰਦ ਹੁੰਦੇ ਆ, ਉਹਨੂੰ ਵੀ ਕੀ ਕਰੋਗੇ ਤੁਸੀਂ?
ਹਾਂ, ਉਹਨੂੰ ਵੀ ਕੀ ਕਰੋਗੇ।
ਹੁਣ ਸਰਸੇ ਦਾ, ਪਟਿਆਲੇ ਦਾ, ਦਿੱਲੀ ਕਿੰਨੀ ਕੁ ਦੂਰ ਆ? ਕੋਈ ਪਾਰਟਸ ਤੁਸੀਂ ਕਹੋ ਵੀ ਦਸ ਹਜ਼ਾਰ ਦਾ ਫਰਕ ਪੈ ਜੂ, ਨਹੀਂ ਪੈਂਦਾ।
ਨਹੀਂ ਪੈਂਦਾ ਬਾਈ।
ਉਹ ਤੁਸੀਂ ਐਂ ਦੇਖੋ ਵੀ ਉਹ ਜਾਣ ਕੇ ਲੋਕਾਂ ਨੂੰ ਕਿਸੇ ਨੂੰ ਕਿਤੇ ਭੇਜਣ ਦਾ, ਹਾਂ ਵੀ ਕੋਈ ਪੇਡ ਪ੍ਰਮੋਸ਼ਨ ਕਰਕੇ ਆਪਦਾ ਜਾਣ ਕੇ ਐਡ ਕਰਾਉਣ ਦਾ ਮਾਰਾ ਕਰੀ ਜਾਵੇ, ਵੱਖਰੀ ਗੱਲ ਆ।
ਹੂੰ, ਉਹ ਗੱਲ ਵੱਖਰੀ ਆ।
ਬਾਕੀ ਆਓ, ਪਟਿਆਲਾ ਕੋਈ ਐਡਾ ਫ੍ਰੀ ਨਹੀਂ ਹੈਗਾ ਵੀ ਪਟਿਆਲੇ ਤੁਹਾਨੂੰ ਬਾਹਲਾ ਫ੍ਰੀ ਦੇ ਮੁੱਲ ਚੀਜ਼ ਮਿਲ ਜੂਗੀ।
ਬਿਲਕੁਲ, ਹਾਂ।
ਤੁਸੀਂ ਵੀ ਅੱਜ ਫਿਰੇ ਹੋ, ਆਹੀ ਚੀਜ਼ਾਂ ਪਟਿਆਲੇ ਆਹੀ ਸਾਰੇ ਕਿਤੇ ਆ।
ਹੂੰ।
ਕਦੇ ਨਹੀਂ ਆਪਾਂ ਕਿਹਾ ਵੀ ਕਿਸੇ ਵੀਡੀਓ 'ਚ ਵੀ ਪਟਿਆਲੇ ਸਭ ਤੋਂ ਜ਼ਿਆਦਾ ਸਮਾਨ ਪਿਆ।
ਹਾਂਜੀ, ਹਾਂ। ਹੂੰ।
ਹੁਣ ਤਾਂ ਯਾਰ ਗੱਡੀ ਚੱਕਦਾ ਦੋ ਢਾਈ ਸੌ ਕਿਲੋਮੀਟਰ ਭਾਜੀ, ਗੱਲ ਹੀ ਕੁਛ ਨਹੀਂ, ਜਿੱਥੇ ਮਰਜ਼ੀ ਜਾਇਓ।
ਗੱਲ ਹੀ ਕੁਛ ਨਹੀਂ, ਸਹੀ ਗੱਲ ਹੈ।
ਡੀਜ਼ਲ ਪੰਪਾਂ ਦੀ ਭਾਜੀ ਗੱਲ ਕਰਨੀ ਸੀਗੀ ਇੱਕ ਵੀ ਡੀਜ਼ਲ ਪੰਪ ਕਈ ਵਾਰ ਨਾ ਛੋਟੇ ਕਿਸਾਨ ਵੀ ਹੈਗੇ ਭਰਾ ਜਿਨ੍ਹਾਂ ਨੇ ਪੈਸਾ ਬਚਾਉਣਾ, ਕਈ ਵਾਰ ਤੁਹਾਡਾ ਡੀਜ਼ਲ ਪੰਪ ਕੰਮ ਮੰਗਦਾ, ਮਹਿੰਦਰਾ ਦੇ ਚਾਰ ਸਿਲੰਡਰ, ਤਿੰਨ ਸਿਲੰਡਰ, ਸਕੋਟ, ਜੀਟਰ, ਸਵਰਾਜ ਪੁਰਾਣੇ ਮਾਡਲ।
ਬਿਲਕੁਲ।
ਇਹ ਨਹੀਂ ਵੀ ਮੈਂ ਤੁਸੀਂ ਕੱਲ੍ਹ ਨੂੰ ਕਹਿ ਦੋ ਵੀ ਪੰਪ ਕਿਹਾ ਸੀ ਵੀ ਅਠਾਰਾਂ ਉੱਨੀ ਮਾਡਲ, ਵੀ ਪੁਰਾਣੇ ਮਾਡਲ ਟਰੈਕਟਰ ਜਿੰਨੇ ਵੀ ਆ, ਜੇ ਤੁਹਾਡਾ ਕੋਈ ਪੈਸਾ ਮੰਗਦਾ ਨਾ ਇੱਥੋਂ, ਹੁਣ ਪੰਪ ਦੋ ਤਿੰਨ ਹਜ਼ਾਰ ਦੇ ਵਿੱਚ ਫੋਰਡ ਦਾ ਪੰਪ ਭਾਜੀ ਮਿਲ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜੀ ਚੀਜ਼ ਦੇ ਤੁਸੀਂ ਪੈਸੇ ਜ਼ਿਆਦਾ ਮੰਗੋਗੇ ਨਾ, ਉਹ ਅਗਲੇ ਨੇ ਕਹਿਣਾ ਸਹੀ ਆ।
ਠੀਕ ਹੈ ਜੀ।
ਹਾਲੇ ਤਾਂ ਪੰਪ ਉੱਧਰ ਬੜਾ ਪਿਆ, ਤਾਂ ਚਲੋ ਆਪਾਂ ਇਸ ਦੁਕਾਨ 'ਚ ਖੜ੍ਹੇ ਹਾਂ।
ਓਕੇ ਓਕੇ ਬਾਈ।
ਕਿਉਂ ਸਾਡੇ ਇੱਥੇ ਟਰੈਕਟਰ ਭਾਜੀ ਖੁੱਲ੍ਹਦਾ ਬਹੁਤ ਜ਼ਿਆਦਾ, ਇਸ ਕਰਕੇ ਉਹ ਡਿਮਾਂਡ ਕਿੰਨੀ ਕੁ ਚੀਜ਼ ਪੰਜ ਸੌ ਆ ਗਈ, ਉਹੀ ਗੱਲ ਹੋਲੈਂਡ ਦੇ ਇੰਜਣ ਵਾਲੀ ਆ ਗਈ ਵੀ ਪੰਜ ਸੌ ਪੰਪ ਖੁੱਲ ਗਿਆ, ਪੰਜ ਸੌ ਟਰੈਕਟਰ ਮਹੀਨੇ ਦਾ ਖੁੱਲ ਗਿਆ, ਤੇ ਉਹ ਇਸ ਕਰਕੇ ਦੁਕਾਨਦਾਰ ਦੇਖਦੇ ਵੀ ਇਹਦੀ ਸੇਲ ਨਹੀਂ ਹੈਗੀ, ਉਹਦਾ ਰੇਟ ਘੱਟ ਜਾਂਦਾ ਜਿਹੜੀ ਚੀਜ਼ ਦਾ ਸੇਲ ਨਹੀਂ ਹੈਗੀ।
ਹੂੰ ਹੂੰ ਠੀਕ ਹੈ ਜੀ।
ਇੰਜਣ ਜੇ ਕਿਸੇ ਵੀਰ ਦਾ ਪੈਸੇ ਮੰਗਦਾ, ਤੁਸੀਂ ਮੰਨਣਾ ਨਹੀਂ, ਅੱਜ ਫੋਰਡ ਅਸੀਂ ਫਾਰਮ ਟਰੈਕ ਪੰਜਾਹ ਖੋਲ੍ਹਿਆ, ਦਸ ਤੋਂ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਇੰਜਣ ਮਿਲ ਜਾਂਦਾ।
ਅੱਛਾ ਜੀ।
ਹੁਣ ਭਾਜੀ ਕਹਿੰਦੇ ਵੀ ਬਾਈ ਕਹਿਣਗੇ ਕੀ ਗਾਰੰਟੀ?
ਠੀਕ ਹੈ ਜੀ।
ਬਾਈ ਜੀ ਟਰੈਕਟਰ ਆਓ, ਸਟਾਰਟ ਕਰਕੇ ਦੇਖੋ, ਚਲਾ ਲਓ ਦਸ ਮਿੰਟ। ਇਹ ਮਾਤੜ ਕਿਸਾਨ ਵਾਸਤੇ ਜੇ ਕਿਸੇ ਨੇ ਪੈਸਾ ਬਚਾਉਣਾ, ਇਹ ਨਹੀਂ ਵੀ ਮੈਂ ਹੁਣ ਕਹਿ ਦੂੰ ਵੀ ਸਾਰੇ ਜਾਣੇ ਉਰੇ ਇੰਜਣ ਲੈ ਜਾਓ, ਵੀ ਕਿਸੇ ਨੇ ਤਾਂ ਚਲੋ ਪੈਸੇ ਲਾ ਸਕਦਾ ਕੋਈ ਬੰਦਾ ਚਾਲੀ ਪੰਤਾਲੀ ਹਜ਼ਾਰ ਰੁਪਈਆ ਲਾ ਸਕਦਾ, ਜਿਹੜਾ ਬਾਈ ਛੋਟਾ ਕਿਸਾਨ ਆ ਚਾਰ ਪੰਜ ਕਿੱਲਿਆਂ ਵਾਲਾ।
ਬਚਾਉਣਾ। ਸਹੀ ਗੱਲ ਹੈ ਜੀ, ਹਾਂ। ਬਿਲਕੁਲ ਬਿਲਕੁਲ ਬਾਈ। ਹੂੰ।
ਹੁਣ ਮੈਂ ਅਗਲੀਆਂ ਵੀਡੀਓ 'ਚ ਇਹੀ ਕਿਹਾ ਵੀ ਜਿਹੜੇ ਬੰਦੇ ਕੋਲ ਟਰੈਕਟਰ ਨਹੀਂ ਹੈਗਾ, ਜਦੋਂ ਕਿਸੇ ਦਾ ਟਰੈਕਟਰ ਮੰਗ ਕੇ ਵਵਾਈ ਦਾ ਨਾ ਬੜਾ ਔਖਾ, ਅਗਲਾ ਖੁੰਝੇ ਨਹੀਂ ਕੱਢ ਕੇ ਜਾਂਦਾ, ਸੌ ਗੱਲ ਆ, ਸੌ ਵਗਾਰ ਕਰਾਉਂਦਾ।
ਬਹੁਤ ਔਖਾ ਜੀ। ਸਹੀ ਗੱਲ ਹੈ। ਬਿਲਕੁਲ ਬਾਈ।
ਹੁਣ ਵੀਰ ਮੈਨੂੰ ਕਹਿ ਦਿੰਦੇ ਬਾਈ ਕਿੰਨੇ ਕੁ ਤੋਂ ਟਰੈਕਟਰ ਸਟਾਰਟ ਹੋ ਜੂ? ਯਾਰ ਟਰੈਕਟਰ ਤੁਸੀਂ ਜਿਹੜੇ ਕਵਾੜ ਆਂਢ ਗੁਆਂਢ ਵੇਖੋ ਵੀ ਕਿਹੜਾ ਵੇਚਦਾ, ਚੰਗੇ ਚੰਗੇ ਟਰੈਕਟਰ ਇੱਥੇ ਲੋਕ ਕਵਾੜ 'ਚ ਦੇਈ ਜਾਂਦੇ।
ਹੂੰ। ਬਿਲਕੁਲ।
ਪੰਤਾਲੀ ਗਿਆਰਾਂ ਟਰੈਕਟਰ ਮੇਰੇ ਹਿਸਾਬ ਨਾਲ ਬੜੀ ਸੋਹਣੀ ਖੇਤੀ ਕਰ ਸਕਦਾ, ਸੱਤਰ ਅੱਸੀ ਹਜ਼ਾਰ ਦਾ ਉਹ ਮਿਲ ਜਾਂਦਾ, ਠੀਕ ਆ, ਖਰਚਾ ਵੀ ਘੱਟ ਆ।
ਹਾਂਜੀ ਹਾਂ, ਕਰ ਸਕਦਾ। ਹਾਂਜੀ ਹਾਂ।
ਹੁਣ ਕਿਸਾਨਾਂ ਦੇ ਤੁਸੀਂ ਮੰਨੋਗੇ ਅੱਜ ਮਾਰਕੀਟ ਦੇ ਵਿੱਚ ਟਰੈਕਟਰਾਂ ਦੇ ਵੀ ਆਪਾਂ ਵਿੱਚ ਟੌਪਿਕ ਵੀਡੀਓ ਕਰ ਲੈਂਦੇ ਆ, ਇੱਕ ਬਾਹਰ ਦਾ ਨੰਬਰ ਟਰੈਕਟਰ ਸਾਡੀ ਮੰਡੀ 'ਚ ਚੱਲਣ ਦੇ ਆ, ਇਹ ਵੀ ਤੁਹਾਡੀ ਵੀਡੀਓ 'ਚ ਲੋਕ ਦੇਖਣਗੇ ਵੀ ਟਰੈਕਟਰਾਂ ਦੀ ਵੀ ਯਾਰ ਪਾਉਣੀ ਸੀਗੀ।
ਬਿਲਕੁਲ ਬਾਈ। ਹੂੰ। ਅੱਛਾ ਜੀ। ਹਾਂਜੀ ਹਾਂ।
ਟਰੈਕਟਰ ਹੁਣ ਮੈਨੂੰ ਜਿੰਨੇ ਭਰਾਵਾਂ ਦੇ ਫੋਨ ਆਉਂਦੇ ਆ ਬਾਈ ਦੋ ਕੁ ਲੱਖ ਦੀ ਰੇਂਜ ਵਾਲਾ ਟਰੈਕਟਰ ਪਾਵਰ ਸਟੀਅਰਿੰਗ ਮਿਲ ਜੇ।
ਹੂੰ।
ਬਾਈ ਜੀ ਬਾਹਰ ਦੇ ਨੰਬਰ ਦੇ ਟਰੈਕਟਰ ਦਾ ਰੇਟ ਕਿਵੇਂ ਘਟੂਗਾ? ਤੁਸੀਂ ਇਹ ਮੈਂ ਇੱਕ ਛੋਟੀ ਜਿਹੀ ਤੁਹਾਡੇ ਨਾਲ ਉਦਾਹਰਨ ਦੇ ਦਿੰਦਾ।
ਹੂੰ।
ਬਾਹਰ ਦਾ ਨੰਬਰ ਹੋਇਆ, ਪੰਜਾਬ ਨੰਬਰ ਹੋਇਆ, ਹਰਿਆਣਾ ਨੰਬਰ ਹੋਇਆ, ਉਹਦਾ ਇੰਜਣ ਤਾਂ ਉਹਨੇ ਦਾ ਹੀ ਵਿਕਣਾ, ਉਹਦੇ ਨੰਬਰ ਨਾਲ ਰੇਟ ਦਾ ਤਾਂ ਨਹੀਂ ਫਰਕ ਪੈਣਾ।
ਠੀਕ ਹੈ ਜੀ। ਹੂੰ। ਹਾਂ, ਸਹੀ ਗੱਲ ਹੈ।
ਵੀਰ ਮੈਨੂੰ ਕਹਿ ਦੇਣਗੇ ਵੀ ਬਾਹਰ ਦੇ ਨੰਬਰ ਦਾ ਤਾਂ ਯਾਰ ਇੰਨੇ ਕੁ ਦਾ ਮਿਲ ਜਾਣਾ ਚਾਹੀਦਾ। ਜੇ ਹੁਣ ਹੋਲੈਂਡ ਦਾ ਇੰਜਣ ਦੋ ਲੱਖ ਦਾ ਵਿਕਣਾ ਤੇ ਉਹ ਦੋ ਲੱਖ ਦਾ ਪੰਜਾਬ ਨੰਬਰ ਵਾਲੇ ਦਾ ਹੀ ਵਿਕਣਾ, ਬਾਹਰ ਨੰਬਰ ਵਾਲੇ ਦਾ ਹੀ ਵਿਕਣਾ।
ਬਿਲਕੁਲ ਬਿਲਕੁਲ ਬਿਲਕੁਲ।
ਅਸੀਂ ਇਹ ਗੱਲ ਹੁਣ ਸਭ ਨੇ ਬੂਮ ਸਪਰੇਅ ਬਣਾਉਣੇ ਆ, ਲੇਬਰ ਦੀ ਬਹੁਤ ਸਮੱਸਿਆ ਸਭ ਪਾਸੇ, ਸਾਨੂੰ ਵੀ ਬਹੁਤ ਸਮੱਸਿਆ, ਭਾਵੇਂ ਸਾਡਾ ਆਪਦਾ ਚੈਨਲ ਆ, ਆਪਦਾ ਮਾਲਕ ਆ ਮੈਂ, ਪਰ ਆਪਦੇ ਹੱਥੀਂ ਕੰਮ ਕਰੀਦਾ, ਲੇਬਰ ਨਹੀਂ ਮਿਲਦੀ।
ਹਾਂਜੀ। ਬਿਲਕੁਲ ਜੀ। ਹਾਂਜੀ। ਬਿਲਕੁਲ ਬਿਲਕੁਲ।
ਅਗਲੇ ਨੂੰ ਵੀ ਕਿੰਨਾ ਕੁ ਪਿੰਜੀ ਜਾਵਾਂਗੇ, ਪਤਾ ਉਹ ਵੀ ਇਨਸਾਨ ਆ ਕਿ ਉਹ ਜਦੋਂ ਕੰਮ ਵੱਧ ਜਾਂਦਾ ਸਾਨੂੰ ਇਹੋ ਜਿਹੇ ਕੰਮ ਆ ਕੱਪੜੇ ਟੰਗ ਦਈਦੇ, ਸਵੇਰੇ ਆ ਕੇ ਕੰਮ ਕਰੀਦਾ।
ਬਿਲਕੁਲ ਜੀ, ਸਹੀ ਗੱਲ ਹੈ।
ਤੇ ਗੱਲ ਐ ਵੀ ਟਰੈਕਟਰ ਜਿਹੜੇ ਭਰਾਵਾਂ ਨੇ ਲੈਣੇ ਆ, ਜੌਂਡੀਅਰ ਛੋਟਾ ਦੋ ਲੱਖ ਤੋਂ ਸ਼ੁਰੂ ਆ, ਉਹ ਵੀ ਜਿਹੜੇ ਘਾਸੇ ਟਾਇਰਾਂ ਦੇ ਵਿੱਚ, ਪੱਚੀ ਤੀਹ ਪੈਸੇ ਟਾਇਰਾਂ ਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜਿਹੜੇ ਟਰੈਕਟਰ ਦੇ ਥੱਲੇ ਪੰਜਾਹ ਹਜ਼ਾਰ ਦੇ ਟਾਇਰ ਆ, ਉਹਦੀ ਪੰਜਾਹ ਹਜ਼ਾਰ ਕੀਮਤ ਪਲੱਸ ਹੋਣੀ ਹੋਣੀ ਆ।
ਹੋਣੀ ਹੋਣੀ ਹੈ।
ਹਾਂਜੀ, ਢਾਈ ਤਿੰਨ ਦੇ ਵਿੱਚ ਗੇਟ ਦੇ ਵਿੱਚ ਟਰੈਕਟਰ ਆਉਣਗੇ।
ਹੂੰ।
ਜੌਂਡੀਅਰ ਪੰਜਾਹ ਪਚਵੰਜਾ ਹੀ ਮਿਲ ਜੂਗਾ, ਪੰਜਾਹ ਪੰਜਾਹ ਡੀ ਮਿਲ ਜੂਗਾ, ਤਰਵੰਜਾ ਦਸ ਸਟਾਰਟਿੰਗ ਮਾਡਲ ਮਿਲ ਜਾਂਦਾ, ਜਿਹੜੇ ਆ ਤੇਰਾਂ ਚੌਦਾਂ ਮਾਡਲ ਆ, ਛੇ ਸੱਤ ਮਾਡਲ ਐਲ ਟੀ ਮਾਡਲ ਮਿਲ ਜਾਂਦਾ ਦੋ ਢਾਈ ਦੇ ਰੇਟ।
ਠੀਕ ਹੈ ਜੀ।
ਹੁਣ ਕਈ ਭਰਾਵਾਂ ਦੇ ਨਾ ਬੂਮ ਸਪਰੇਅ ਬਣਾਉਣੇ ਆ, ਬਹੁਤ ਫੋਨ ਆਉਂਦੇ ਆ, ਪਰ ਵੀਰੇ ਇੰਨਾ ਸਸਤਾ ਵੀ ਨਹੀਂ ਪਟਿਆਲੇ ਮਿਲਦਾ ਵੀ ਤੇ ਤੁਸੀਂ ਕਹੋ ਵੀ ਸਪੇਅਰ ਪਾਰਟ ਤੋਂ ਥੱਲੇ ਟਰੈਕਟਰ ਕੋਈ ਨਹੀਂ ਮਿਲਣਾ।
ਹੂੰ। ਨਹੀਂ ਮਿਲਣਾ ਬਈ, ਹਾਂ।
ਜਿਹੜੇ ਟਰੈਕਟਰ ਦੇ ਪਾਰਟਸ ਡੇਢ ਤੋਂ ਦੋ ਲੱਖ ਦੇ ਵਿੱਚ ਟਰੈਕਟਰ ਦੇ ਪਾਰਟਸ ਨਾ, ਤੇ ਉਹ ਪਾਰਟਸ ਤੋਂ ਟਰੈਕਟਰ ਥੱਲੇ ਨਹੀਂ ਜਾ ਸਕਦਾ।
ਨਹੀਂ ਜਾ ਸਕਦਾ ਜੀ।
ਇਹ ਸਾਰੇ ਭਰਾ ਤੁਸੀਂ ਇੱਕ ਦਿਮਾਗ ਚੋਂ ਗੱਲ ਕੱਢ ਲਓ ਵੀ ਯਾਰ ਜੇ ਬਾਹਰ ਦਾ ਨੰਬਰ ਆ, ਬਾਹਰ ਦਾ ਨੰਬਰ ਹੋਊਗਾ, ਪਰ ਪਟਿਆਲੇ ਉਹਦਾ ਤੇ ਦੁਕਾਨਦਾਰਾਂ ਨੂੰ ਇੰਨਾ ਪਤਾ ਹੁੰਦਾ ਵੀ ਇਹਦੇ ਇੰਨੇ ਕੁ ਦੇ ਪਾਰਟ ਹੈਗੇ ਆ, ਉਹਨੂੰ ਪਤਾ ਵੀ ਮੇਰਾ ਇੰਜਣ ਇੰਨੇ ਦਾ, ਮੇਰਾ ਪਿਛਲਾ ਹਿੱਸਾ ਇੰਨੇ ਦਾ, ਸ਼ੋਅ ਮਰਗਾਟ ਇੰਨੇ ਦੇ ਆ।
ਹੂੰ। ਹੂੰ। ਹਾਂ।
ਉਹ ਜਦੋਂ ਪਾਰਟਸ ਦੀ ਕੈਲਕੂਲੇਸ਼ਨ ਕਰਕੇ ਇਹ ਟਰੈਕਟਰ ਪਰਚੇਜ਼ ਹੁੰਦਾ, ਉਹ ਪਾਰਟਸ ਤੋਂ ਥੱਲੇ ਤੁਹਾਨੂੰ ਟਰੈਕਟਰ ਕਿਵੇਂ ਮਿਲ ਜੂਗਾ?
ਬਿਲਕੁਲ ਬਿਲਕੁਲ। ਨਹੀਂ ਮਿਲਣਾ।
ਤਾਂ ਤੁਸੀਂ ਇਹ ਗੱਲ ਦਿਮਾਗ 'ਚੋਂ
ਬਿਲਕੁਲ।
ਬਿਲਕੁਲ ਬਿਲਕੁਲ ਬਾਈ, ਹਾਂਜੀ।
ਹਾਂਜੀ, ਹੋਰ ਵੀਰ ਦੱਸੋ, ਕੋਈ ਗੱਲਬਾਤ ਰਹਿ ਨਾ ਗਈ ਹੋਵੇ ਟੌਪਿਕ?
ਬਸ ਬਸ ਬਹੁਤ, ਨਹੀਂ ਨਹੀਂ।
ਧੰਨਵਾਦ ਸਾਰੇ ਭਰਾ ਜਿੰਨੇ ਤੁਹਾਡੇ ਵੀਡੀਓ ਦੇਖਦੇ ਆ ਵੀਰਾਂ ਨੂੰ। ਅਸੀਂ ਜਿੰਨਾ ਕੁ ਹੋ ਸਕਦਾ ਕਿਸਾਨਾਂ ਅੱਗੇ ਆਪਾਂ ਕਦੇ ਹਨੇਰਾ ਨਹੀਂ ਪਾਇਆ, ਕਿਸੇ ਨੂੰ ਪਰਦਾ ਨਹੀਂ ਰੱਖਿਆ, ਨਹੀਂ ਤਾਂ ਆਪਦੇ ਬਿਜ਼ਨਸ ਦਾ ਕੋਈ ਬੰਦਾ ਨਹੀਂ ਦੱਸਦਾ।
ਹਾਂਜੀ ਹਾਂ। ਬਿਲਕੁਲ ਬਿਲਕੁਲ ਬਈ, ਹਾਂ, ਇਹੀ ਮੈਂ ਨੋਟ ਕਰ ਰਿਹਾ।
ਚਲੋ ਅਸੀਂ ਇਹੀ ਗੱਲ, ਹਾਂਜੀ ਹਾਂ, ਅਸੀਂ ਕਦੇ ਵੀ ਕਾਰੋਬਾਰ ਦੇ ਵਿੱਚ ਇਹਨੂੰ, ਚਲੋ ਰੋਟੀ ਸਾਡੀ ਇੱਥੋਂ ਚੱਲਣ ਦੀ ਆ, ਮੇਰੇ ਬੱਚੇ ਆ, ਸਾਰਾ ਕੁਛ ਆ, ਖਰਚੇ ਆ, ਮੈਨੂੰ ਦੁਕਾਨਾਂ ਦੇ ਕਿਰਾਏ ਆ, ਭਾੜੇ ਆ, ਇੱਥੋਂ ਕਮਾਉਣਾ।
ਹਾਂਜੀ ਹਾਂ। ਹਾਂ। ਠੀਕ ਹੈ ਜੀ।
ਜੇ ਮੈਂ ਇਹ ਨਹੀਂ ਵੀ ਮੈਂ ਹੁਣ ਕਹਾਂ ਕਿਸੇ ਨੂੰ ਵੀ ਮੈਂ ਕਮਾਈ ਨਹੀਂ ਕਰਦਾ, ਪਰ ਜਾਇਜ਼ ਜਾਂ ਮੈਂ ਅਗਲੇ ਨੂੰ ਕਹਿ ਦਿੰਦਾ ਵੀਰ ਵੀ ਇੰਨੇ ਕੁ ਚਲੋ ਚਲੋ ਹੱਕ ਜਾ ਬਣਦਾ ਉਨੇ ਕੁ ਅਸੀਂ ਲੈ ਲਈ।
ਹਾਂਜੀ ਹਾਂ। ਆ ਬਈ ਘਰ ਵੀ ਚਲਾਉਣਾ ਹੀ ਆ ਬਈ, ਹਨਾ।
ਹਾਂਜੀ ਹਾਂ, ਦੇਖੋ ਘਰ ਵੀ ਚਲਾਉਣੇ ਆ, ਪਰ ਐਂ ਵੀ ਕਿਸੇ ਦਾ ਕਿਸਾਨ ਦਾ ਮਾੜਾ ਨਹੀਂ ਕਰਕੇ ਸੁੱਤੇ ਬੜੇ ਸੋਹਣੇ ਨੀਂਦ ਆਉਂਦੀ ਆ, ਕਿਸੇ ਦੀ ਠੱਗੀ ਨਹੀਂ ਕਰੀ ਅੱਜ।
ਹਾਂ, ਸਹੀ ਗੱਲ, ਬਿਲਕੁਲ ਬਿਲਕੁਲ। ਹਾਂਜੀ ਹਾਂ। ਬਸ ਮੇਨ ਵੱਡੀ ਗੱਲ ਇਹ ਆ ਵੀ ਕੋਈ ਬਈ ਕਈ ਵਾਰੀ ਬਹੁਤ ਬੰਦਾ ਹਨਾ ਆਪਦੀ ਮਸਾਂ ਦਸਾਂ ਨੌਂ ਦੀ ਕਿਰਤ ਕਮਾਈ ਚ ਆਉਂਦਾ, ਕੋਈ ਠੱਗਿਆ ਨਾ ਜਾਵੇ ਵੀਰ, ਹਨਾ।
ਨਾ ਹਾਂ, ਮੇਨ ਸਭ ਤੋਂ ਵੱਡੀ ਗੱਲ ਆ ਜੀ ਕਿਸੇ ਦਾ, ਹਾਂ ਕਈ ਹਾਂ ਹੁਣ ਪਤਾ ਉਹੀ ਗੱਲ ਨਾ ਜੀ ਨਾ, ਕਿਸੇ ਦਾ ਕਿਸੇ ਦਾ ਮੈਂ ਕਹਿੰਦਾ ਪਹਿਲਾਂ ਡਰ ਲੱਗਦਾ ਵੀਰ ਇੱਕ ਇੱਕ ਬੱਚਾ ਤੇ ਇੰਨਾ ਕੁ ਡਰ ਲੱਗਦਾ ਵੀ ਕਿਸੇ ਦਾ ਯਾਰ ਮਾੜਾ ਪੈਸਾ ਨਾ ਲਿਆ ਜਾਵੇ, ਕਿਉਂ ਆਪਾਂ ਬੜੇ ਇਹੋ ਜਿਹੇ ਸਮਿਆਂ ਚੋਂ ਲੰਘੇ ਹੋਏ ਆ ਵੀ ਜਿੱਥੋਂ ਸਾਨੂੰ ਅਸੀਂ ਸਾਈਕਲਾਂ ਤੋਂ ਉੱਠੇ ਹੋਏ ਆ।
ਇਹ ਹੁੰਦਾ ਵੀ ਕਿਸੇ ਨੂੰ ਨਜਾਇਜ਼ ਠੱਗ ਕੇ ਬਈ। ਹਾਂ। ਠੀਕ ਹੈ ਜੀ। ਬਿਲਕੁਲ ਬਿਲਕੁਲ ਬਾਈ।
ਬੜਾ ਡਰ ਲੱਗਦਾ ਵੀ ਕਿਸੇ ਦਾ ਕਿਸਾਨ ਦਾ ਮਾੜਾ ਨਾ ਕਰਿਆ ਜਾਵੇ।
ਹਾਂਜੀ ਹਾਂ। ਬਿਲਕੁਲ ਬਿਲ ਹੂੰ।
ਪਰ ਤੁਹਾਨੂੰ ਵੀ ਉਸ ਚੀਜ਼ ਦੀ ਪਛਾਣ ਹੋਣੀ ਚਾਹੀਦੀ ਆ ਵੀ ਪਾਰਟਸ ਦੇ ਰੇਟ ਦੇ ਮਗਰ ਨਾ ਪਿਆ ਕਰੋ, ਮਾੜਾ ਮੋਟਾ ਕੁਆਲਿਟੀ ਵੀ ਚੈੱਕ ਕਰ ਲਿਆ ਕਰੋ, ਹਨਾ।
ਬਿਲਕੁਲ ਬਿਲਕੁਲ ਬਾਈ, ਹਾਂਜੀ ਹਾਂ।
ਵੀ ਨਿਰਾ ਪੂਰਾ ਐਂ ਕਹਿ ਦਈਏ ਆਪਾਂ। ਹਾਂ ਵੀਰ, ਇੱਕ ਜ਼ਰੂਰ ਸਾਰੇ ਭਰਾਵਾਂ ਨੂੰ ਕਹਿਣਾ ਚਾਹੂੰਗਾ ਵੀ ਵੀਰ WhatsApp 'ਤੇ ਵੱਧ ਤੋਂ ਵੱਧ ਕਰਿਆ ਕਰੋ ਮੈਸੇਜ, ਫੋਨ ਨੰਬਰ ਨਹੀਂ ਅਟੈਂਡ ਹੁੰਦੇ, ਹਨਾ।
ਹਾਂਜੀ। ਹੂੰ।
ਆਪਣਾ ਇੱਕ ਦਿਹਾੜੀ ਆ, ਉਹਦੇ 'ਚ ਬੜੇ ਕੰਮ ਹੁੰਦੇ ਆ, ਫੈਮਿਲੀ ਦੇ ਵੀ ਕੰਮ ਆ ਬੰਦੇ ਨਾਲ।
ਹਾਂ, ਸਹੀ ਗੱਲ ਹੈ। ਬਿਲਕੁਲ ਬਿਲਕੁਲ ਬਾਈ। WhatsApp ਤੇ ਵੀ ਬਈ ਮੈਂ ਨਾ ਆਡੀਓ ਛੱਡ ਦਿਆ ਕਰਨ, ਜਿਵੇਂ ਜਿਵੇਂ ਤੁਹਾਡਾ ਟਾਈਮ ਲੱਗੂ ਰਿਪਲਾਈ ਕਰਾਂ, ਹਨਾ।
ਹਾਂ ਜੀ, ਕਰੀ ਜਾਂਦੇ ਆ ਰਿਪਲਾਈ ਭਾਜੀ।
ਹਾਂ।
ਹੁਣ ਆਪਾਂ ਵੀਡੀਓ ਬਣਾਉਣ ਦੇ, ਹੁਣ ਮੈਂ ਕਈ ਫੋਨ ਕੱਟੇ ਆ, ਹਰ ਟਾਈਮ ਆਪਾਂ ਕਈ ਵਾਰਾਂ ਭਰਾ ਖੜਾ ਹੁੰਦਾ, ਕੋਈ ਸਾਹਮਣੇ ਖੜਾ, ਉਹਨੂੰ ਅਟੈਂਡ ਕਰਾਂਗੇ ਕਿ ਫੋਨ ਚੱਕਾਂਗੇ?
ਬਿਲਕੁਲ। ਸਹੀ ਗੱਲ ਹੈ। ਸਹੀ ਗੱਲ ਹੈ, ਸਹੀ ਗੱਲ ਹੈ। ਫਿਰ ਇੱਕ ਵੀਰ ਇਤਰਾਜ਼।
ਉਹ ਵੀ ਸ਼ੇਮ ਮਹਿਸੂਸ ਕਰਦਾ, ਬੇਇੱਜ਼ਤੀ, ਅਗਲਾ ਕਹਿੰਦਾ ਯਾਰ ਅਸੀਂ ਸਾਹਮਣੇ ਖੜੇ ਆ ਬਾਈ, ਫੋਨ ਤੇ ਲੱਗੇ ਹੋ ਤੁਸੀਂ ਯਾਰ, ਹਨਾ।
ਬਿਲਕੁਲ। ਹਾਂਜੀ, ਬਾਈ ਫੋਨ ਬਿਲਕੁਲ ਬਿਲਕੁਲ।
ਤੇ ਇੰਨੀ ਕੁ ਬੇਨਤੀ ਆ ਸਾਰੇ ਭਰਾਵਾਂ ਨੂੰ।
ਹਾਂਜੀ ਹਾਂ, ਤੇ ਬਸ ਵਧੀਆ ਵਧੀਆ।
ਹੋਰ ਭਾਜੀ ਧੰਨਵਾਦ ਵੀਰ।
ਇਹ ਤਾਂ ਬਾਈ ਜੀ ਮੈਂ ਵੀ ਆਪਦੇ ਵੱਲੋਂ ਦੱਸਦਾ ਵੀ WhatsApp ਤੇ ਮਿੱਤਰੋ ਕਰਿਆ ਕਰੋ, ਕਿਸੇ ਟਾਈਮ ਮੈਨੂੰ ਵੀ ਫੋਨ ਆਉਂਦੇ ਆ ਤਾਂ ਨਹੀਂ ਅਟੈਂਡ ਹੁੰਦੇ।
ਹਾਂ ਵੀਰੇ, ਹਰ ਟਾਈਮ ਬਾਈ ਕਈ ਵਾਰਾਂ ਫੈਮਿਲੀ ਨਾਲ ਜਾਂਦੇ ਹੋਈਦਾ ਨਾ, ਘਰ ਦੇ ਲੜ ਪੈਂਦੇ ਆ ਵੀ ਯਾਰ ਜਿਆਦਾ ਫੋਨ ਕਰ ਲਓ, ਚੱਕ ਲਓ, ਵੀ ਸਾਰਾ ਟੱਬਰ ਗੱਡੀ 'ਚ ਬੈਠੇ ਆ, ਕਿਤੇ ਵੱਜ ਜੇ ਕੁਛ ਹੋ ਜੇ, ਬੰਦੇ ਦਾ ਮਾਈਂਡ ਹਰ ਟਾਈਮ ਚੱਲਣ ਦੇ।
ਹਾਂਜੀ ਹਾਂ। ਸਹੀ ਗੱਲ ਹੈ। ਸਹੀ ਗੱਲ ਹੈ ਜੀ, ਸਹੀ ਗੱਲ।
ਅਸੀਂ ਤੁਰੇ ਤੁਰੇ ਜਾਂਦੇ ਇਹ ਭੁੱਲ ਜਾਂਦੇ ਨੇ ਕਈ ਵਾਰਾਂ ਜਾਣਾ ਕਿੱਧਰ ਨੂੰ ਆ ਦਿਮਾਗ ਤੇ, ਕਿਉਂ ਸਾਡੇ ਦਿਮਾਗ 'ਚ ਸਮਾਨ ਹੀ ਬੜਾ ਫਸਿਆ ਹੁੰਦਾ।
ਹਾਂਜੀ ਹਾਂ, ਸਹੀ ਗੱਲ ਹੈ, ਸਹੀ ਗੱਲ। ਹਾਂਜੀ ਹਾਂ।
ਦਿਨ 'ਚ ਸਮਝ ਲਓ ਤੁਸੀਂ ਪੰਜ ਸੌ ਸਵਾਲ ਆ ਗਿਆ, ਪੰਜ ਸੌ ਦਾ ਮੈਂ ਜਵਾਬ ਦੇਣਾ।
ਹਾਂਜੀ ਹਾਂ।